4 ਦਸੰਬਰ ਨੂੰ ਮਾਨਯੋਗ ਹਾਈ ਕੋਰਟ ਦੇ ਵਿੱਚ ਸਾਬਕਾ ਮੰਤਰੀ ਸ਼ਾਮ ਸੁੰਦਰ ਅਰੋੜਾ ਵਰਸਸ ਸਟੇਟ ਆਫ Punjab the case ਹੈ ਤੇ ਸਾਰੇ ਕੇਸ ਜਿਹੜੇ ਹੈ ਇੰਡਸਟਰੀਅਲ ਪਲਾਟ ਸਕੈਮ ਦੇ 10-12 ਕੇਸ ਇਕੱਠੇ ਹੋ ਗਏ ਹੈ। ਤੇ ਸਾਡੇ ਮੁਤਾਬਕ, ਜਿਹੜੀ ਸਾਡੇ ਸੂਤਰਾਂ ਮੁਤਾਬਕ ਜਾਣਕਾਰੀ ਹੈ, ਸਾਰੇ ਕੇਸਾਂ ਨੂੰ ਰਫਾ ਦਫਾ ਕਰਨ ਦੀ ਪਲੈਨਿੰਗ ਚੱਲ ਰਹੀ ਹੈ। ਸਰਕਾਰਾਂ ਦੇ ਅਲੱਗ-ਅਲੱਗ ਵਿਭਾਗ ਮਿਲੇ ਹੋਏ ਆ। ਉਹ ਮਾਮਲਾ ਅਸੀਂ ਉਜਾਗਰ ਕਰਨਾ ਸੀ। ਮੇਰਾ ਨਾਮ ਸਤਨਾਮ ਦਾਊ ਹੈ, Punjab ਅਗੇਂਸਟ ਕਰਪਸ਼ਨ, ਬਾਬਾ ਜੀ Punjab ਅਗੇਂਸਟ ਕਰਪਸ਼ਨ ਤੋਂ ਹੈ। ਬਾਕੀ ਫਿਲਿਪਸ ਪਲਾਟ ਸਕੈਮ ਦੀ ਸੰਘਰਸ਼ ਕਮੇਟੀ, EMPLOYEE ਸੰਘਰਸ਼ ਕਮੇਟੀ, ਇਹ ਬੈਠੇ ਮੇਰੇ ਨਾਲ ਜੇਪੀ ਜੀ। ਜਿਹੜਾ ਅਸੀਂ ਮਾਮਲਾ ਉਜਾਗਰ ਕਰਨਾ ਸੀ, ਬੁਲਟ ਪੁਆਇੰਟ ਤੁਹਾਡੇ ਕੋਲ ਭੇਜ ਦਿੰਦੇ ਹਾਂ ਆਪਾਂ, ਪੇਪਰ ਪਏ ਆ ਤੇ ਉਹਨਾਂ ਬੁਲਟ ਪੁਆਇੰਟ ਦੇ ਵਿੱਚ ਜਿਹੜੇ ਫਿਲਿਪਸ ਪਲਾਟ ਘੋਟਾਲੇ ਦੀ FIR 5 ਜਨਵਰੀ 2023 ਨੂੰ ਦਰਜ ਹੋਈ ਸੀ, FIR number 1, ਉਹਦੇ ਦੋ ਮੁੱਖ ਦੋਸ਼ੀਆਂ ਦੇ ਵਿੱਚ ਇੱਕ ਸੀਗਾ ਭਾਈ ਸੁਖਦੀਪ ਸਿੰਘ ਸਿੱਧੂ ਤੇ IAS ਅਫਸਰ ਨੀਲਿਮਾ। ਇਹਨਾਂ ਦਾ FIR 'ਚ ਨਾਮ ਹੈ, ਅੱਜ ਤੱਕ ਨਾ ਕੋਈ ਗ੍ਰਿਫਤਾਰ ਹੋਈ ਤੇ ਨਾ ਕੋਈ ਕਾਰਵਾਈ ਹੋਈ। ਇਹਨਾਂ ਖਿਲਾਫ ਸਖਤ ਐਕਸ਼ਨ ਹੋਣਾ ਬਣਦਾ ਸੀ। ਤੇ ਇਹ ਲੋਕ ਸਾਰੀਆਂ ਸਰਕਾਰਾਂ ਸੈਟਿੰਗ ਕਰਦੇ ਆ। ਸੈਟਿੰਗ ਇੰਨੀ ਵਧੀਆ ਹੈ, ਜਿਹੜੇ ਮੁੱਖ ਦੋਸ਼ੀ ਹੈ ਉਹਨਾਂ ਖਿਲਾਫ ਵਿਭਾਗੀ ਕਾਰਵਾਈ ਤਾਂ ਹੋਣੀ ਚਾਹੀਦੀ ਸੀ। ਉਲਟਾ ਕਾਰਵਾਈ ਕਰਨ ਦੇ ਥਾਂ ਇਸ ਸਮੇਂ ਉਹਨਾਂ ਨੂੰ ਹੋਰ ਵੱਡੇ ਅਹੁਦੇ ਦੇ ਦਿੱਤੇ। ਭਾਈ ਸੁਖਦੀਪ ਸਿੰਘ ਸਿੱਧੂ ਜਿਹੜੇ ਹੈ, ਉਹ PSIC ਦੇ ਇਸ ਸਮੇਂ ਉੱਚੇ ਲੈਵਲ ਤੇ ਇੱਕ ਵੱਡੇ ਅਹੁਦੇ ਤੇ ਪਹੁੰਚ ਗਏ ਆ। ਦਵਿੰਦਰਪਾਲ ਸਿੰਘ ਜਿਹੜੇ PSIC ਦੇ ਫਿਲਿਪਸ ਪਲਾਟ ਸਕੈਮ 'ਚ ਜੇਲ੍ਹ ਗਏ ਸੀ, ਪਰਚੇ 'ਚ ਨਾਮ ਆਇਆ ਸੀ, ਉਹਨਾਂ ਨੂੰ GM ਲਗਾ ਦਿੱਤਾ ਗਿਆ। ਇਹ ਉਹਨਾਂ ਨੂੰ ਇਨਾਮ ਮਿਲਿਆ ਦਵਿੰਦਰਪਾਲ ਨੂੰ ਤੇ ਭਾਈ ਸੁਖਦੀਪ ਸਿੰਘ ਸਿੱਧੂ ਨੂੰ FIR ਦੇ ਵਿੱਚ ਆਉਣ ਤੋਂ ਬਾਅਦ, ਤੇ ਬਾਕੀ ਦੋਸ਼ੀਆਂ ਖਿਲਾਫ ਕੋਈ ਕਾਰਵਾਈ ਨਹੀਂ ਹੋਈ। IAS ਅਫਸਰ ਨੀਲਿਮਾ ਦਾ ਨਾਮ ਬੜਾ ਮਸ਼ਹੂਰ ਹੋਇਆ ਸੀ ਕਿ ਫਿਲਿਪਸ ਪਲਾਟ ਸਕੈਮ ਦੀ FIR 'ਚ ਨਾਮ ਆਇਆ ਸੀ, ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ। ਇਸ ਤੋਂ ਸਾਨੂੰ ਅੰਦਾਜ਼ਾ ਲੱਗਿਆ ਕਿ ਇਸ ਪਰਚੇ ਨੂੰ ਰਫਾ ਦਫਾ ਕਰਨ ਦੀ ਤਿਆਰੀ ਹੈ। ਵਿਜੀਲੈਂਸ ਬਿਊਰੋ ਆਜ਼ਾਦ ਨਹੀਂ ਹੁੰਦੀ ਸਾਡੇ ਹਿਸਾਬ ਨਾਲ, ਉਹਦੇ ਉੱਤੇ ਕੋਈ ਨਾ ਕੋਈ ਪੋਲੀਟੀਕਲ ਪ੍ਰੈਸ਼ਰ ਹੁੰਦਾ। ਕਈ ਅਫਸਰ ਮਿਲੀ ਭੁਗਤ ਕਰ ਜਾਂਦੇ ਆ, ਪਿਛਲੇ ਕੁਝ ਕੇਸਾਂ ਅਸੀਂ ਦੇਖਿਆ। ਇੱਥੇ ਵੀ ਸਾਨੂੰ ਵਿਜੀਲੈਂਸ ਬਿਊਰੋ ਤੇ ਪੂਰਾ ਪੂਰਾ ਸ਼ੱਕ ਹੈ ਕਿ ਉਹਦੇ ਉੱਤੇ ਜਾਂ ਕੋਈ ਪੋਲੀਟੀਕਲ ਪ੍ਰੈਸ਼ਰ ਹੈ ਜਾਂ ਉਹਨਾਂ ਦੇ ਕੋਈ ਅਫਸਰ ਗੜਬੜ ਕਰ ਰਹੇ ਆ। ਇਸ ਕਾਰਨ ਵੀ ਅਸੀਂ ਗੱਲ ਕਰਨੀ ਹੈ। ਇੱਕ ਜਿਹੜਾ ਫਿਲਿਪਸ ਪਲਾਟ ਸਕੈਮ ਦਰਜ ਕਿਉਂ ਹੋਇਆ ਸੀ, ਪਰਚਾ ਦਰਜ ਕਿਉਂ ਹੋਇਆ ਸੀ ਕਿ 2000 ਕਰੋੜ ਦਾ ਪਲਾਟ, ਜਿਹਨੂੰ ਉਦੋਂ ਪਿਛਲੀ ਸਰਕਾਰ 700 ਕਰੋੜ ਦਾ ਕਿਹਾ ਗਿਆ ਸੀ, ਸਾਡੇ ਮੁਤਾਬਕ 2000 ਕਰੋੜ ਦਾ, ਉਹ ਵਪਾਰੀਆਂ ਨੂੰ ਵੇਚਿਆ ਗਿਆ। ਫਿਲਿਪਸ ਪਲਾਟ ਜਿਹੜੀ ਬੰਦ ਕੀਤੀ ਗਈ ਪਲਾਟ ਲੁੱਟਣ ਵਾਸਤੇ, ਤੇ ਉਹ ਪਲਾਟ 700 ਕਰੋੜ ਦਾ ਵੇਚਿਆ ਗਿਆ। 700 ਕਰੋੜ ਦਾ ਪਲਾਟ ਉਦੋਂ 100 ਕੁਛ ਕਰੋੜ ਦਾ ਵੇਚਿਆ ਗਿਆ। ਤੇ ਜਿਹੜੀ ਪਾਲਿਸੀ ਹੈ Punjab ਸਰਕਾਰ ਦੀ, ਜੇ ਇੱਕ ਫੈਕਟਰੀ ਬੰਦ ਹੋ ਗਈ, ਕਿਉਂਕਿ ਇਹ ਡਿਸਕਾਊਂਟ ਤੇ ਪਲਾਟ ਮਿਲੇ ਆ ਕਿਸੇ ਨਾ ਕਿਸੇ ਤਰੀਕੇ ਨਾਲ, ਤਾਂ ਦੂਜੀ ਫੈਕਟਰੀ ਲਗਾਉਣ ਵਾਸਤੇ ਸਸਤੇ ਰੇਟ ਤੇ ਪਲਾਟ ਦੇਣਾ ਹੁੰਦਾ। ਇਹ ਕਿਧਰੇ ਨਹੀਂ ਪਾਲਿਸੀ ਕਿ ਤੁਸੀਂ ਫੈਕਟਰੀ ਬੰਦ ਕਰਕੇ ਪ੍ਰਾਪਰਟੀ ਡੀਲਰਾਂ ਨੂੰ ਪਲਾਟ ਵੇਚ ਦੋਗੇ ਤੇ ਪ੍ਰਾਪਰਟੀ ਡੀਲਰਾਂ ਨੂੰ ਧੋਖੇ ਨਾਲ ਵੇਚੋਗੇ, ਸਰਕਾਰੀ ਅਫਸਰਾਂ ਦੇ ਮਿਲੀ ਭੁਗਤ ਨਾਲ, ਲੋਕਾਂ ਨਾਲ ਧੋਖਾ ਕਰਕੇ, ਸਰਕਾਰ ਨਾਲ ਧੋਖਾ ਕਰਕੇ। ਧੋਖਾ ਇਹ ਹੈ, ਜੇ ਫਿਲਿਪਸ ਕੰਪਨੀ ਦਾ ਪਲਾਟ 12 ਟੋਟੇ ਪਾਸ ਕਰਾਏ ਗਏ। Punjab ਨੂੰ ਤਰਸ ਦਾ ਪਾਤਰ ਬਣਾਇਆ ਗਿਆ ਕਿ ਅਸੀਂ 12 ਟੋਟੇ ਕਰਕੇ ਇੱਥੇ 12 ਫੈਕਟਰੀ ਲਗਾਵਾਂਗੇ। ਜਾਇਜ਼ ਗੱਲ ਸੀ, ਘਪਲੇਬਾਜ਼ੀ ਕਰਕੇ ਕੋਈ ਗੱਲ ਨਹੀਂ, ਗੱਲ ਜਾਇਜ਼ ਸੀ। ਪਰ ਜਿਹੜਾ ਅਸਲੀ ਪਰਚਾ ਦਰਜ ਹੋਇਆ, 12 ਟੋਟਿਆਂ ਦੇ ਪਿੱਛੇ ਹੱਥ ਨਾਲ 5 ਲਿਖ ਕੇ 125 ਟੋਟੇ ਬਣਾ ਦਿੱਤੇ ਗਏ, ਜਿਸ ਕਾਰਨ FIR ਦਰਜ ਹੋਈ ਸੀ। ਇਹ ਬਾਈਫਰਕੇਸ਼ਨ ਪਾਲਿਸੀ ਦੀ ਉਲੰਘਣਾ ਹੈ। ਹੁਣ ਜੇ ਬਾਈਫਰਕੇਸ਼ਨ ਪਾਲਿਸੀ ਦੀ ਉਲੰਘਣਾ ਹੈ, FIR ਦਰਜ ਹੋਈ, ਤਾਂ ਹੀ ਸ਼ਾਮ ਸੁੰਦਰ ਅਰੋੜਾ, ਸਾਬਕਾ ਉਦਯੋਗ ਮੰਤਰੀ, ਵਿਜੀਲੈਂਸ ਬਿਊਰੋ ਕੋਲ 50 ਲੱਖ ਰੁਪਏ ਰਿਸ਼ਵਤ ਲੈ ਕੇ ਪਹੁੰਚੇ ਸੀ ਤੇ ਉਹ ਅਰੈਸਟ ਹੋਏ। Punjab ਸਰਕਾਰ ਦੀ ਬਹੁਤ ਬੱਲੇ ਬੱਲੇ ਹੋਈ। ਜੇ ਇਹ ਪਰਚਾ ਜਾਇਜ਼ ਸੀਗਾ ਤਾਂ ਫਿਰ ESPL factory ਦਾ ਪਲਾਟ ਵੀ ਇਸੇ ਤਰੀਕੇ ਨਾਲ ਖਰੀਦ ਕੇ ਟੋਟੇ ਕਰਕੇ ਵੇਚਿਆ ਗਿਆ। ਉਹ ਜਿਹੜਾ ਖਰੀਦਣ ਵਾਲਾ ਟਾਈਨਲ ਕੰਪਨੀ ਦਾ ਮਾਲਕ ਡਾਕਟਰ JP Singh, ਕੀ ਉਹਨੇ ਉੱਥੇ ਹੋਰ ਫੈਕਟਰੀ ਲਗਾ ਲਈ? ਡਾਕਟਰ ਪੀਜੇ ਸਿੰਘ, ਕੀ ਉੱਥੇ ਟਾਈਨਲ ਕੰਪਨੀ ਨੇ ਹੋਰ ਫੈਕਟਰੀ ਲਗਾ ਲਈ ਤਾਂ ਕਿ Punjab ਦੇ ਲੋਕਾਂ ਨੂੰ ਰੁਜ਼ਗਾਰ ਮਿਲੇ? ਜਾਂ ਫਿਲਿਪਸ ਪਲਾਟ ਸਕੈਮ ਦੀ ਤਰ੍ਹਾਂ Punjab ਨੂੰ ਧੋਖਾ ਕਰਕੇ 150 ਕਰੋੜ ਦਾ ਪਲਾਟ ਖਰੀਦ ਕੇ 1000 ਕਰੋੜ ਦਾ ਵੇਚਣਾ? ਦੇਖੋ ਟੁੱਟੇ ਹੋਏ। ਇਹ ਘਪਲਾ ਜੇ ਹੁਣ ਵੀ ਚੱਲ ਰਿਹਾ, ਫਿਰ ਜਿਹੜੀ ਫਿਲਿਪਸ ਜਿਹੜਾ ਪਲਾਟ ਸਕੈਮ ਹੈ, ਇਹ ਪਰਚੇ ਨੂੰ ਤੁਸੀਂ ਰਫਾ ਦਫਾ ਕਰੋਗੇ, ਕਿਵੇਂ ਕਰੋਗੇ? Punjab ਸਰਕਾਰ ਨੇ ਇੱਕ ਕਮੇਟੀ ਬਣਾਈ ਹੈ, PSIC ਦੇ ਅਫਸਰਾਂ ਤੁਹਾਡੇ ਹੱਥ 'ਚ ਆ ਜਾਏਗੀ।
ਸੱਤ ਮੈਂਬਰ।
ਇਹ ਆਰਡਰ ਹੈ, 7 ਮੈਂਬਰੀ ਕਮੇਟੀ ਹੈ, 11 ਮੈਂਬਰੀ ਕਮੇਟੀ, 11/11/2024 ਦੇ। ਹੁਣ ਹਾਂ, ਇਹ ਤੁਹਾਨੂੰ ਦੇ ਦਿੰਦੇ ਆ, ਇਹ ਦੇਖ ਲੈਣਾ ਤੁਸੀਂ, ਪੜ੍ਹ ਲੈਣਾ।
ਸੱਤ ਮੈਂਬਰੀ ਕਮੇਟੀ, ਸੱਤ ਮੈਂਬਰੀ ਹੈ, ਕਾਪੀ 11।
ਇਹ 'ਚ ਲਿਖਿਆ ਕੀ ਹੈ ਕਿ Punjab ਦੀ ਉਦਯੋਗ ਪਾਲਿਸੀ ਨੂੰ ਸੁਧਾਰਿਆ ਜਾਏਗਾ, ਹੋਰ ਤਰੱਕੀ ਤੇ ਕਿਵੇਂ ਲੈ ਕੇ ਜਾਣਾ Punjab ਦੇ ਉਦਯੋਗਾਂ ਨੂੰ, ਤੇ ਬਣਾਉਣਗੇ ਕੌਣ ਇਸ ਪਾਲਿਸੀ ਨੂੰ?
ਦੋਸ਼ੀ।
ਉਹੀ ਦੋਸ਼ੀ ਭਾਈ ਸੁਖਦੀਪ ਸਿੰਘ ਸਿੱਧੂ, ਜਿਹੜਾ ਆ 2 ਨੰਬਰ ਤੇ ਲਿਖਿਆ, ਉਹ ਬਣਾਏਗਾ, ਜਿਹੜਾ FIR ਦੇ ਵਿੱਚ ਨਾਮਜ਼ਦ ਹੈ, ਜਿਹਦੀ ਡਿਮੋਸ਼ਨ ਹੋਣੀ ਚਾਹੀਦੀ ਸੀ ਤੇ ਉਹਨੂੰ ਪਾਲਿਸੀ ਸਾਂਭ ਦਿੱਤੀ ਕਿ ਤੂੰ ਹੀ ਬਣਾ। ਤੇ ਇਹ ਹੈਗਾ ED PSIC member ਬਣਾਇਆ ਉਸ ਕਮੇਟੀ ਦਾ ਭਾਈ ਸੁਖਦੀਪ ਸਿੰਘ ਸਿੱਧੂ, ਦੂਜੇ ਨੰਬਰ ਤੇ ਹੈ। ਤੀਜੇ ਨੰਬਰ ਤੇ ਇਸ ਕਮੇਟੀ ਦੇ ਵਿੱਚ chief general manager CGM estate wing ਹੈ PSIC ਦਾ, ਦਵਿੰਦਰਪਾਲ ਸਿੰਘ ਸਿੱਧੂ,
Davinder ਦਵਿੰਦਰਪਾਲ। ਨਹੀਂ, ਸਿੱਧੂ ਨਹੀਂ, ਦਵਿੰਦਰਪਾਲ ਸਿੰਘ।
ਦਵਿੰਦਰਪਾਲ ਸਿੰਘ ਜਿਹੜਾ ਲੱਗ ਗਿਆ, ਇਹ ਦੋਸ਼ੀ ਹੈ ਫਿਲਿਪਸ ਪਲਾਟ ਸਕੈਮ 'ਚ। ਫਿਰ ਕੀ Punjab ਸਰਕਾਰ ਨੇ ਮੰਨ ਲਿਆ ਕਿ ਦੋਸ਼ੀ ਹੈ, ਇਹਨੂੰ ਰਾਹਤ ਦੇ ਦਿੱਤੀ, ਇਹਨੂੰ ਉੱਚੇ ਅਹੁਦੇ ਵੀ ਦੇ ਦਿਓ, ਜਾ ਬਈ ਹੁਣ ਤੂੰ ਨਵੀਂ ਪਾਲਿਸੀ ਬਣਾ, ਸੋਧ ਕਰ, ਤਾਂ ਕਿ ਬਾਕੀ ਜਿਹੜੀ ਪ੍ਰਾਪਰਟੀ ਲੁੱਟੀਆਂ ਗਈਆਂ Punjab ਦੀਆਂ, ਉਹ ESPL ਹੋਵੇ, MOI ਹੋਵੇ, JCT ਹੋਵੇ, ਤੇ ਉਹਨੂੰ ਰਿਲੀਫ ਦੇ ਦੇ। ਹੁਣ ਇਹਦੇ ਵਿੱਚ ਸ਼ਬਦ ਬਦਲ ਰਹੇ ਇੱਕ ਆ, ਪਹਿਲੇ ਪੇਜ ਤੇ ਤੁਹਾਨੂੰ ਦੇ ਰਿਹਾ, 5 ਨੰਬਰ ਪੁਆਇੰਟ ਹੈ, ਬਾਈਫਰਕੇਸ਼ਨ ਨੂੰ ਤੋੜ ਮੋੜ ਕੇ ਸ਼ਬਦ ਲਿਖਤਾ, division and clubbing of plots।
ਇਹ ਵੀ ਵਿਚਾਰਿਆ ਜਾਣਾ। ਮੇਰੀ ਸੂਤਰਾਂ ਮੁਤਾਬਕ ਜਾਣਕਾਰੀ ਇਹ ਹੈ ਕਿ ਜਿਹੜੀ ਬਾਈਫਰਕੇਸ਼ਨ ਕੀਤੀ ਹੈ ਜਿਹਦਾ ਫਿਲਿਪਸ ਪਲਾਟ ਸਕੈਮ ਦੀ, ਜੇਸੀਟੀ ਦੀ ਕਰਨੀ ਹੈ ਇਹਨਾਂ ਨੇ, ESPL ਦੀ, MOI ਦੀ, ਇੱਕ ਕਨੈਕਟ ਕੰਪਨੀ ਦੇ ਨਾਲ ਹੈ ਪਲਾਟ, ਉੱਥੇ ਜਿਸ ਤਰੀਕੇ ਨਾਲ ਲੁੱਟਿਆ ਗਿਆ Punjab ਦੇ ਖਜ਼ਾਨੇ ਨੂੰ ਤੇ ਉਦਯੋਗਿਕ ਪਲਾਟਾਂ ਨੂੰ ਕਿ 1000 ਕਰੋੜ ਦਾ ਪਲਾਟ 150 ਕਰੋੜ ਚ ਵੇਚ ਦੋ ਫਿਲਿਪਸ ਵਾਲਾ, ਆ ਟਾਈਨਰ ਵਾਲੇ ਨੂੰ ਵੇਚ ਦੋ 2000 ਕਰੋੜ ਦਾ ਪਲਾਟ 150 200 ਕਰੋੜ ਚ। ਉਹਨੂੰ ਹੁਣ ਨਵਾਂ ਨਾਮ ਦੇਤਾ ਕਿ ਕਲੱਬਿੰਗ ਦੇ ਉੱਤੇ ਵੀ ਵਿਚਾਰ ਕੀਤਾ ਜਾਏਗਾ। ਵਿਚਾਰ ਕੌਣ ਕਰੇਗਾ?
ਦੋਸ਼ੀ ਜਿਹੜੇ ਆ।
ਦੋਸ਼ੀ ਫਿਲਿਪਸ ਪਲਾਟ ਸਕੈਮ ਦਾ, ਜਿਹਦਾ ਪਰਚੇ 'ਚ ਨਾਮ ਹੈ, ਵਿਜੀਲੈਂਸ ਬਿਊਰੋ ਨੇ ਦਰਜ ਕੀਤਾ ਤੇ ਉਹਨਾਂ ਨੂੰ ਕਮੇਟੀ ਦੇ ਉੱਪਰਲੇ ਅਹੁਦੇ ਨੰਬਰ 2 ਤੇ ਨੰਬਰ 3 ਤੇ ਦਿੱਤੇ ਗਏ। ਤਾਂ ਵੀ ਅਸੀਂ ਤੁਹਾਡੇ ਨਾਲ ਗੱਲ ਕਰਦੇ ਹਾਂ, ਇਹ ਮਾਮਲਾ ਸਰਕਾਰ ਦੇ ਕੰਨਾਂ ਤੱਕ ਜਾਣਾ ਚਾਹੀਦਾ। ਚੌਥਾ ਖਾਸ ਗੱਲ, ਜਦੋਂ Punjab ਸਰਕਾਰ ਕੋਈ ਪਰਚਾ ਦਰਜ ਕਰਦੀ ਹੈ, ਵਿਜੀਲੈਂਸ ਬਿਊਰੋ FIR ਦਰਜ ਕਰਦੀ ਹੈ, ਤਾਂ Punjab ਸਰਕਾਰ ਦਾ ਏਜੀ ਵਿਭਾਗ ਜਿਹੜਾ ਸਰਕਾਰੀ ਵਕੀਲ ਉੱਥੇ ਖੜੇ ਹੁੰਦੇ ਆ ਕਿ ਸਾਡੀ ਸਰਕਾਰ ਨੇ ਕੰਮ ਠੀਕ ਕੀਤਾ, ਇਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਸਰਕਾਰ ਦੇ ਖਿਲਾਫ ਸਰਕਾਰ ਵਕੀਲ ਖੜਾ ਨਹੀਂ ਕਰਦੀ। PSIEC ਦੇ ਕਰਪਟ ਅਫਸਰ ਜਿਹੜੇ ਪੈਨਲ ਦੇ ਵਿੱਚ ਸਰਕਾਰੀ ਵਕੀਲ ਹੈ, ਜਿਹਦੀ ਲੱਖ 1.5 ਲੱਖ ਰੁਪਏ ਫੀਸ ਮਿਲਣੀ ਹੁੰਦੀ ਹੈ, ਇਹ ਮਤੇ ਪਾ ਕੇ ਪਾਸ ਕਰਕੇ 12-12 ਲੱਖ ਰੁਪਏ ਦਿੰਦੇ ਰਹੇ ਸਰਕਾਰ ਦੇ ਖਿਲਾਫ ਵਕੀਲ ਖੜਾ ਕਰਨਾ। ਹੁਣ ਦੇਖੋ ਕਿਵੇਂ ਧੱਕਾ ਹੋ ਰਿਹਾ Punjab ਦੇ ਖਜ਼ਾਨੇ ਨਾਲ। ਸਰਕਾਰ ਪਰਚਾ ਦਰਜ ਕਰਦੀ ਹੈ, ਸਰਕਾਰ ਨੇ ਦੋਸ਼ੀ ਸਾਬਤ ਕਰਨਾ ਏਜੀ Punjab ਨੇ, ਤੇ ਏਜੀ Punjab ਦੇ ਵਕੀਲਾਂ ਨੂੰ ਚੁੱਪ ਕਰਾਉਣ ਵਾਸਤੇ ਇਸ ਫਿਲਿਪਸ ਪਲਾਟ ਸਕੈਮ ਦਾ ਜਿਹੜਾ FIR ਹੈ ਜੀ, 4 ਤਰੀਕ ਨੂੰ ਸੁਣਵਾਈ ਹੈ, ਇਹਦੇ ਵਿੱਚ PSIEC ਆਪਣਾ ਅਲੱਗ ਵਕੀਲ ਖੜਾ ਕਰ ਰਹੀ ਹੈ। Punjabi ਚ ਕਹਾਂ, ਚੋਰਾਂ ਨੂੰ ਬਚਾਉਣ ਵਾਸਤੇ ਜਿਹੜੇ ਦਫ਼ਤਰ ਦੇ ਵਿੱਚ ਬੈਠੇ ਆ ਸੀਨੀਅਰ ਅਫਸਰ, ਉਹ ਸਰਕਾਰੀ ਫੀਸ ਦੇ ਕੇ Punjab ਸਰਕਾਰ ਦੇ ਖਿਲਾਫ ਵਕੀਲ ਖੜਾ ਕਰ ਰਹੇ ਆ, ਇਹ ਦੱਸਣ ਵਾਸਤੇ ਕਿ ਇਹ ਤਾਂ ਜੀ ਪਾਲਿਸੀ, ਉਦਯੋਗਿਕ ਪਾਲਿਸੀ ਅਸੀਂ ਬਣਾਈ ਸੀ, ਇਹ ਠੀਕ ਹੈ ਜੀ, ਮੈਂ ਉਹਦਾ MD ਹੈ, ਮੈਂ ਉਹਦਾ CGM ਹੈ ਤੇ ਇਹ ਤਾਂ ਉਦਯੋਗਿਕ ਪਾਲਿਸੀ ਠੀਕ ਹੈ ਜੀ। ਜੇ ਹਾਈ ਕੋਰਟ ਨੂੰ ਇਹ ਕਿਹਾ ਗਿਆ PSIC ਵੱਲੋਂ ਤੇ ਇਹਨਾਂ ਦੋਸ਼ੀਆਂ ਵੱਲੋਂ ਜਿਹੜੇ ਫਿਲਿਪਸ ਪਲਾਟ ਸਕੈਮ ਨੂੰ ਮੌਕਾ ਦਿੱਤਾ ਗਿਆ ਵੀ ਤੁਸੀਂ ਕਹੋ ਕੋਰਟ 'ਚ ਜਾ ਕੇ ਆਪਣਾ ਵਕੀਲ ਖੜਾ ਕਰਕੇ ਇਹ ਪਾਲਿਸੀ ਤਾਂ ਠੀਕ ਸੀ, ਗਲਤ ਕੀਤਾ ਪਰਚਾ ਦਰਜ FIR। ਇਹਦਾ ਮਤਲਬ Punjab ਸਰਕਾਰ ਦਾ PSIC ਵਿਭਾਗ ਦੋਸ਼ੀਆਂ ਦੇ ਹੱਕ 'ਚ ਵਕੀਲ ਖੜਾ ਕਰਕੇ ਏਜੀ Punjab ਦੇ ਅਧਿਕਾਰੀ ਨੂੰ ਚੁੱਪ ਕਰਾਏਗਾ ਤੇ ਹਾਈ ਕੋਰਟ 'ਚ ਇਹ ਕਹੇਗਾ ਇਹ ਪਰਚਾ ਹੀ ਗਲਤ ਹੋਇਆ ਜੀ। ਕੌਣ ਕਹਾਏਗਾ? ਭਾਈ ਸੁਖਦੀਪ ਸਿੰਘ ਸਿੱਧੂ, ਦਵਿੰਦਰਪਾਲ। ਇਹ ਵੀ ਅਸੀਂ ਤੁਹਾਡੇ ਰਾਹੀਂ ਮਾਮਲਾ ਉਜਾਗਰ ਕਰਨਾ ਸੀ। ਜੇ ਫਿਲਿਪਸ ਪਲਾਟ ਸਕੈਮ ਦਾ ਪਰਚਾ ਦੱਬਿਆ ਜਾਂਦਾ, ਅਸੀਂ ਕਹਿੰਦੇ 50,000 ਕਰੋੜ ਦਾ ਸਕੈਮ ਹੈ, ਤਾਂ ਬਾਕੀਆਂ ਤੇ ਕਾਰਵਾਈ ਨਾ ਹੋਈ ਹੈ ਤੇ ਨਾ ਹੋਣੀ ਹੈ। ਤੇ Punjab ਦੇ ਵਿੱਚ ਕੁਝ ਅਜਿਹੇ ਲੋਕ ਸ਼ਾਮਲ ਹੈ Punjab ਸਰਕਾਰ 'ਚ। ਜੇ ਫਿਲਿਪਸ ਪਲਾਟ ਸਕੈਮ ਦਾ ਪਰਚਾ ਦਰਜ ਹੁੰਦਾ ਤਾਂ ਟਾਈਨਰ ਕੰਪਨੀ ਦਾ ਮਾਲਕ ਡਾਕਟਰ ਪੀਜੇ ਸਿੰਘ ਇਨਵੈਸਟ Punjab ਪ੍ਰੋਗਰਾਮ 'ਚ ਮੁੱਖ ਮੰਤਰੀ ਦੇ ਨਾਲ ਦੀ ਸੀਟ ਤੇ ਕਿਵੇਂ ਬਿਠਾਇਆ ਜਾਂਦਾ?
ਜੇ ਫਿਲਿਪਸ ਪਲਾਟ ਸਕੈਮ ਦੇ ਟੋਟੇ ਕਰਕੇ ਵੇਚੇ ਗਏ ਫਿਲਿਪਸ ਕੰਪਨੀ ਦੇ, ਤਾਂ ESPL ਦੇ ਵੀ ਟੋਟੇ ਐਵੇਂ ਕੀਤੇ ਗਏ। ਦੱਸੋ, ਉਹਨੇ ਕੋਈ ਫੈਕਟਰੀ ਲਗਾਈ ਹੈ ਉੱਥੇ? ਸਾਡੇ Punjab ਦੇ ਲੋਕਾਂ ਨੂੰ ਰੁਜ਼ਗਾਰ ਦਿੱਤਾ? ਇਹਦਾ ਪੂਰਾ ਮੇਜ਼ ਖਰੀਦ ਲਿਆ 25-26 ਏਕੜ ਦਾ, ਇਹਦੇ ਟੋਟੇ ਕਰਕੇ ਆ 100 ਰੁਪਏ ਦਾ ਖਰੀਦ ਕੇ 500 ਦਾ ਵੇਚਤਾ। ਇਹ ਪ੍ਰਾਪਰਟੀ ਡੀਲਰਾਂ ਨੂੰ ਤੁਸੀਂ ਉਦਯੋਗਪਤੀ ਬਣਾ ਕੇ ਇਨਵੈਸਟ Punjab ਪ੍ਰੋਗਰਾਮ 'ਚ ਫਿੱਟ ਕਰਦੇ ਆ ਮੁੱਖ ਮੰਤਰੀ ਨਾਲ, ਫਿਰ Punjab ਦੇ ਜਿਹੜਾ ਸਕੈਮ ਹੋਇਆ, ਉਦਯੋਗਿਕ ਪਲਾਟ ਘੁਟਾਲਾ ਹੋਇਆ, ਇਹਦੇ ਤੇ ਐਕਸ਼ਨ ਕੀ ਹੋਏਗਾ? ਇਹ ਮਾਮਲਾ ਅਸੀਂ ਅਦਾਲਤਾਂ ਦੇ ਧਿਆਨ 'ਚ ਵੀ ਲਿਆਵਾਂਗੇ, ਮੀਡੀਆ ਰਾਹੀਂ ਲੋਕਾਂ ਦੇ ਧਿਆਨ 'ਚ ਵੀ ਲਿਆ ਰਹੇ ਹਾਂ ਤੇ ਸਰਕਾਰ ਦੇ ਧਿਆਨ 'ਚ ਵੀ ਲਿਆ ਰਹੇ ਹਾਂ। ਜਿਨ੍ਹਾਂ ਨਾਲ ਧੋਖੇ ਕਰਕੇ ਫਿਲਿਪਸ ਦਾ ਪਲਾਟ ਵੇਚਿਆ ਗਿਆ, ਉਹਨਾਂ ਲਈ ਜਾਣਕਾਰੀ ਇਹ ਹੈ, ਫਿਲਿਪਸ ਕੰਪਨੀ ਜਦੋਂ ਚੱਲਦੀ ਸੀ, ਉੱਥੇ 66 ਕੇਵੀ ਦਾ ਗ੍ਰਿਡ ਲੱਗੀ ਹੋਈ ਸੀ ਬਿਜਲੀ ਸਪਲਾਈ। ਤਾਂ ਇਹਨਾਂ ਠੱਗਾਂ ਨੇ ਉਹ 66 ਕੇਵੀ ਦੇ ਗ੍ਰਿਡ ਵਾਲਾ ਥਾਂ ਵੀ ਪਲਾਟ ਕੱਟ ਕੇ ਵੇਚ ਦਿੱਤਾ ਗਿਆ। ਹੁਣ ਜੇ 66 ਕੇਵੀ ਦਾ ਕਨੈਕਸ਼ਨ ਸੀ ਫਿਲਿਪਸ ਦੇ ਵਿੱਚ, ਹੁਣ ਉਹ ਕਨੈਕਸ਼ਨ ਬੰਦ ਹੋ ਗਿਆ, ਤਾਂ ਬਿਜਲੀ ਕਨੈਕਸ਼ਨ ਨਹੀਂ ਮਿਲ ਰਿਹਾ ਨਾ 125 ਪਲਾਟਾਂ ਨੂੰ, ਕਿਉਂਕਿ ਪੁਰਾਣਾ ਉਹਦਾ ਬਕਾਇਆ ਪੈਂਡਿੰਗ ਹੈ। ਕਾਰਵਾਈ ਦੱਸੋ ਕਿਹਨੇ ਕੀਤੀ ਹੈ? ਜੇ ਤੁਸੀਂ ਆਪਣਾ ਮੋਹਾਲੀ ਸ਼ਹਿਰ 'ਚ ਕੋਈ ਬੰਦਾ ਇਹ ਕੋਠੀ ਦਾ ਪਲਾਟ ਖਰੀਦਦਾ ਹੈ, ਇਹ ਕੋਠੀ ਦੀ ਸੜਕ ਤੇ ਦੋ ਗੇਟ ਲੱਗ ਸਕਦੇ, ਇੱਕ ਅੱਗੇ ਤੇ ਇੱਕ ਪਿੱਛੇ। ਇਸ ਕੋਠੀ ਨੂੰ 125 ਗੇਟ ਨਹੀਂ ਲੱਗ ਸਕਦੇ। ਜਦ 125 ਪਲਾਟ ਕੱਟ ਕੇ ਟੁਕੜੇ ਕਰਕੇ ਵੇਚ ਦਿੱਤੇ ਫਿਲਿਪਸ ਵਾਲਿਆਂ ਨੇ, ਫਿਲਿਪਸ ਪਲਾਟ ਸਕੈਮ ਨੇ, ਤਾਂ 125 ਗੇਟ ਲਗਾਉਣ ਦੀ ਪਰਮਿਸ਼ਨ ਕਿਸੇ ਸਰਕਾਰੀ ਵਿਭਾਗ ਦੇ ਨਹੀਂ ਸਕਦਾ। ਜੇ ਦਿੱਤੀ ਹੈ ਤਾਂ ਗਲਤ ਹੈ, ਜੇ ਨਹੀਂ ਦਿੱਤੀ ਤਾਂ 125 ਪਲਾਟਾਂ ਨੂੰ ਗੇਟ ਕਿਵੇਂ ਲੱਗ ਸਕਦੇ ਆ? ਉਹਦੇ ਖਿਲਾਫ ਦੱਸੋ, ਕਿਸੇ ਗਮਾਡਾ, ਕਿਸੇ ਪੁੱਡਾ, ਕਿਸੇ ਐਮਸੀ ਨੇ ਕੋਈ ਕਾਰਵਾਈ ਕੀਤੀ? ਹੁਣ ਦੂਜੀ ਗੱਲ ਕਰਦਾ, ਜੇ ਇਹ ਕੋਠੀ ਇੱਕ ਹੈ, ਇਸ ਕੋਠੀ ਨੂੰ ਇੱਕ ਸੀਵਰੇਜ ਦਾ ਕਨੈਕਸ਼ਨ ਹੈ। ਜੇ ਇਸ ਕੋਠੀ ਦੇ ਪਲਾਟ ਦੇ ਟੋਟੇ 125 ਕਰ ਦਿੱਤੇ ਗਏ, 125 ਮਾਲਕ ਇੱਥੇ ਬਣ ਗਏ, ਤਾਂ 125 ਸੀਵਰੇਜ ਦੇ ਕਨੈਕਸ਼ਨ ਦੱਸੋ ਇੱਧਰ ਕਿਵੇਂ ਲੱਗੇ? ਨਾ ਕੋਈ ਪਰਮਿਸ਼ਨ ਹੈ ਤੇ ਨਾ ਸੀਵਰੇਜ ਦੇ ਕਨੈਕਸ਼ਨ ਲੱਗ ਸਕਦੇ ਆ। ਹਾਂ, ਰਿਸ਼ਵਤ ਦੇ ਕੇ ਅਫਸਰਾਂ ਨੂੰ 125 ਸੀਵਰੇਜ ਦੇ ਕਨੈਕਸ਼ਨ ਵੀ ਇੱਥੇ ਲਗਾਏ ਜਾ ਰਹੇ ਆ। ਸੋ ਇਹ ਗੱਲਾਂ ਅਸੀਂ ਥੋੜ੍ਹੀਆਂ ਉਜਾਗਰ ਕਰਨੀਆਂ ਸੀ। ਫਿਲਿਪਸ ਪਲਾਟ ਸਕੈਮ ਤੋਂ ਇਲਾਵਾ ਬਾਕੀ ਘਪਲਾ ਉਦਯੋਗਿਕ ਪਲਾਟ ਘੁਟਾਲੇ 'ਚ ਹੋਇਆ। 2020 ਚ ਵਿਜੀਲੈਂਸ ਬਿਊਰੋ ਨੂੰ PSIEC ਚਿੱਠੀ ਲਿਖਦੀ ਹੈ ਕਿ 300 ਪਲਾਟਾਂ ਦਾ ਰਿਕਾਰਡ ਸਿਉਂਕ ਖਾ ਗਈ। ਇਹ ਚਿੱਠੀ ਝੂਠੀ ਸੀ, ਗੱਲਬਾਤ ਝੂਠੀ ਹੈ। ਇਹ ਚਿੱਟੀ ਸਿਉਂਕ ਨੇ ਖਾਧੇ ਸੀ 300 ਪਲਾਟਾਂ ਦਾ ਰਿਕਾਰਡ। GM PSIC, MD PSIC ਤੇ ਪੁਰਾਣੇ ਤੇ ਨਵੇਂ ਅਫਸਰ, ਇਹ ਅਰਬਾਂ ਰੁਪਏ ਦਾ ਘਪਲਾ ਕਰਕੇ ਜਦੋਂ ਇਨਕੁਆਇਰੀ ਹੋਈ, ਕਾਰਵਾਈ ਹੋਣ ਦਾ ਡਰ ਸੀ, ਤਾਂ ਚਿੱਠੀ ਲਿਖ ਕੇ ਸਾੜਤਾ, ਸਿਉਂਕ ਖਾ ਗਈ ਜੀ।
Punjab ਸਰਕਾਰ ਦੀ ਕੀ ਕਮੀ ਹੈ, ਮੌਜੂਦਾ ਸਰਕਾਰ ਦੀ? ਜੇ ਸਿਉਂਕ ਖਾ ਗਈ ਤਾਂ ਪਰਚਾ ਦੱਸੋ ਕਿਉਂ ਨਹੀਂ ਦਰਜ ਹੋਇਆ? ਵੀ ਆਹ ਰਿਕਾਰਡ ਖੋ ਗਿਆ ਜੀ, ਉਹਦੀ ਕੋਈ ਮਿਸਯੂਜ਼ ਨਾ ਹੋ ਜੇ। ਪਰਚਾ ਵਿਜੀਲੈਂਸ ਬਿਊਰੋ ਨੇ ਸਿਉਂਕ ਖਾਣ ਵਾਲੇ ਦਾ ਰਿਕਾਰਡ ਜਿਹੜਾ ਗੁੰਮ ਹੋਇਆ, ਜਾਂ ਵਿਜੀਲੈਂਸ ਬਿਊਰੋ ਨੇ ਜਾਂ ਸਰਕਾਰੀ ਕਿਸੇ ਹੋਰ ਵਿਭਾਗ ਨੇ ਜਾਂ ਪੁਲਿਸ ਨੇ ਪਰਚਾ ਦਰਜ ਨਹੀਂ ਕੀਤਾ। ਹੁਣ ਮੇਰਾ ਇਹਦਾ ਲਾਭ ਕੀ ਮਿਲ ਰਿਹਾ ਠੱਗਾਂ ਨੂੰ? ਖਾਨਾ ਪੂਰਤੀ ਕਰਕੇ ਫੋਟੋ ਸਟੇਟ ਪੇਪਰਾਂ 'ਤੇ ਲਾ ਕੇ ਆਪਣੇ ਚਹੇਤਿਆਂ ਨੂੰ ਉਹ ਪਲਾਟ ਫੇਰ ਵੰਡੇ ਜਾ ਰਹੇ ਆ। ਜਿਹੜਾ ਰਿਕਾਰਡ ਸਿਉਂਕ ਖਾ ਗਈ ਸੀ ਆਪਣੀ ਮਨਮਰਜ਼ੀ ਮੁਤਾਬਕ, ਉਹ ਰਿਕਾਰਡ ਟੈਂਪਰ ਕਰਕੇ ਫਾਈਲਾਂ ਫਿਰ ਉੱਥੇ ਸੁਰਜੀਤ ਕੀਤੀਆਂ ਜਾ ਰਹੀਆਂ। ਇਹ ਮੇਰਾ ਦੋਸ਼ ਹੈ, ਸਾਡਾ ਦੋਸ਼ ਹੈ। ਨਹੀਂ ਤਾਂ 300 ਪਲਾਟਾਂ ਦੇ ਰਿਕਾਰਡ ਖੋਣ ਦੀ ਪਰਚਾ ਅਲੱਗ ਦਰਜ ਹੋ ਕੇ ਉਹਦੀ ਇਨਕੁਆਇਰੀ ਦੱਸੋ Punjab ਸਰਕਾਰ ਨੇ ਕਦੋਂ ਕੀਤੀ ਹੈ ਤੇ ਵਿਜੀਲੈਂਸ ਬਿਊਰੋ ਨੇ ਕਦੋਂ ਕੀਤੀ ਹੈ ਜਾਂ ਪੁਲਿਸ ਨੇ ਕਦੋਂ ਕੀਤੀ ਹੈ? Punjab ਦੇ ਨਾਲ ਐਡਾ ਵੱਡਾ ਕਦੇ ਧੋਖਾ ਹੀ ਨਹੀਂ ਹੋਇਆ ਮੁੱਖ ਮੰਤਰੀ ਦੇ ਨਾਮ ਦਾ। ਜਦੋਂ ਵਿਜੀਲੈਂਸ ਬਿਊਰੋ ਉਦਯੋਗਿਕ ਪਲਾਟ ਘੁਟਾਲੇ 'ਚ FIR ਦਰਜ ਕਰਨ ਦੀ ਸਿਫਾਰਸ਼ ਕਰਕੇ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੇ ਅਧੀਨ MD PSIC ਨੂੰ ਭੇਜਦੀ ਹੈ, ਤਾਂ ਠੱਗਾਂ ਨੇ, IAS ਅਫਸਰਾਂ ਨੇ, ਠੱਗ IAS ਅਫਸਰਾਂ ਨੇ, ਮੁੱਖ ਮੰਤਰੀ ਦੇ ਦਫ਼ਤਰ ਅੰਦਰ ਬੈਠੇ ਕੁਝ ਠੱਗਾਂ ਨੇ ਮਿਲ ਮਿਲਾ ਕੇ, ਰਿਕਾਰਡ ਦੀ ਗੱਲ ਹੈ, ਕੋਈ ਐਵੇਂ ਬਿਨਾਂ ਸਬੂਤਾਂ ਦੋਸ਼ ਨਹੀਂ ਲਾ ਰਿਹਾ, ਵਿਜੀਲੈਂਸ ਬਿਊਰੋ ਨੂੰ ਚਿੱਠੀ ਲਿਖੀ ਕਿ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ Punjab ਨੇ ਸਾਡੀ ਡਿਊਟੀ ਲਗਾਈ ਹੈ, ਅਸੀਂ ਆਪਣੀ ਇਨਕੁਆਇਰੀ ਆਪ ਕਰਕੇ ਦੱਸਾਂਗੇ ਪਰਚਾ ਦਰਜ ਕਰਨਾ ਬਣਦਾ ਕਿ ਨਹੀਂ ਕਰਦਾ। ਮੈਂ ਕਹਿੰਦਾ ਵੀ ਚੋਰਾਂ ਨੇ ਚਿੱਠੀ ਲਿਖੀ ਕਿ ਅਸੀਂ ਚੋਰ ਤਾਂ ਹੈਗੇ ਆ, ਅਸੀਂ ਆਪਣੀ ਇਨਕੁਆਇਰੀ ਆਪੇ ਕਰਕੇ ਤੁਹਾਨੂੰ ਦੱਸ ਦਾਂਗੇ, ਤੇ ਬਾਅਦ ਦੇ ਦਿੱਤੀ ਕਲੀਨ ਚਿੱਟ। ਤੇ ਸਾਨੂੰ ਪਤਾ ਸੀ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਚਿੱਠੀ ਨਹੀਂ ਲਿਖੀ ਕਿਉਂਕਿ ਉਦੋਂ ਚੋਣ ਜਾਬਤਾ ਲੱਗਿਆ ਹੋਇਆ ਸੀ। ਤੇ ਇਹ ਚੰਡੀਗੜ੍ਹ ਪੁਲਿਸ ਦੇ ਵਿੱਚ FIR ਦਰਜ ਕਰਾਉਣ ਦੀ ਕੋਸ਼ਿਸ਼ ਇਹ ਕਰਦੇ ਰਹੇ ਕਿ ਮੁੱਖ ਮੰਤਰੀ Punjab ਵਾਲੀ ਚਿੱਠੀ ਖੋ ਗਈ। ਹੁਣ ਮੈਂ ਕਹਿੰਦਾ ਚਿੱਠੀ ਤਾਂ ਖੋਈ ਨਹੀਂ, ਨਾ ਪਰਚਾ ਦਰਜ ਹੋਇਆ। ਵਿਜੀਲੈਂਸ ਬਿਊਰੋ ਜਾਂ Punjab ਸਰਕਾਰ ਦੇ ਹੋਰ ਕਿਸੇ ਵਿਭਾਗ ਨੇ ਪਰਚਾ ਕਿਉਂ ਨਹੀਂ ਦਰਜ ਕਰਾਇਆ ਕਿ ਚਿੱਠੀ ਖੋ ਗਈ? ਜੇ ਚਿੱਠੀ ਨਹੀਂ ਖੋਈ ਤਾਂ ਉਹਨਾਂ ਅਧਿਕਾਰੀਆਂ ਖਿਲਾਫ FIR ਦਰਜ ਕਿਉਂ ਨਹੀਂ ਹੋ ਰਹੀ ਕੀਤੀ ਗਈ ਜਿਨ੍ਹਾਂ ਨੇ Punjab ਸਰਕਾਰ ਨੂੰ, ਵਿਜੀਲੈਂਸ ਬਿਊਰੋ ਨੂੰ ਤੇ ਲੋਕਾਂ ਨੂੰ ਗੁੰਮਰਾਹ ਕੀਤਾ, ਹਾਈ ਕੋਰਟ ਨੂੰ ਗੁੰਮਰਾਹ ਕੀਤਾ ਕਿ ਮੁੱਖ ਮੰਤਰੀ ਨੇ ਚਿੱਠੀ ਲਿਖੀ ਸੀ ਤਾਂ ਅਸੀਂ ਇਨਕੁਆਇਰੀ ਰੋਕੀ ਹੈ ਤੇ ਤਾਂ ਤੁਹਾਨੂੰ ਅਸੀਂ ਕਲੀਨ ਚਿੱਟ ਦੇ ਰਹੇ ਹਾਂ। ਜੇ ਚਿੱਠੀ ਝੂਠੀ ਹੈ, ਚਿੱਠੀ ਹੈ ਹੀ ਨਹੀਂ, ਤਾਂ Punjab ਸਰਕਾਰ ਦਾ ਕਿਸੇ ਵਿਭਾਗ ਤੇ ਵਿਜੀਲੈਂਸ ਬਿਊਰੋ ਨੇ ਇਹ ਪਰਚਾ ਦਰਜ ਨਹੀਂ ਕੀਤਾ ਕਿ ਚਿੱਠੀ ਹੈ ਨਹੀਂ ਸੀ, ਝੂਠ ਬੋਲਦੇ ਆ। ਕਿਉਂ ਨਹੀਂ ਕੀਤਾ? ਜੇ IAS ਅਫਸਰ ਨੀਲਿਮਾ ਨੂੰ ਹੱਥ ਨਹੀਂ ਪਾ ਸਕਦੀ Punjab ਸਰਕਾਰ ਤੇ ਵਿਜੀਲੈਂਸ ਬਿਊਰੋ, ਰੋਕਿਆ ਹੋਇਆ ਜਾਂ ਮਿਲੇ ਹੋਏ, ਤਾਂ ਫਿਰ IAS ਅਫਸਰ ਰਾਹੁਲ ਭੰਡਾਰੀ ਤੇ ਰਜਤ ਅਗਰਵਾਲ ਨੂੰ ਵੀ ਕੁਝ ਨਹੀਂ ਕਰ ਸਕਦੇ। ਤੇ ਜੇ ਇਹ ਤਿੰਨਾਂ ਦੇ ਖਿਲਾਫ ਅੱਗੇ ਕਾਰਵਾਈ ਵਧੇਗੀ IAS ਅਫਸਰਾਂ ਖਿਲਾਫ, ਤਾਂ ਚੌਥੇ, ਪੰਜਵੇਂ, ਛੇਵੇਂ ਹੋਰ ਵੀ ਆਣਗੇ। ਇਹ ਵੀ ਸਾਡਾ ਦੋਸ਼ ਹੈ। ਤਾਂ ਸਾਨੂੰ ਲੱਗਦਾ ਕਿ ਭਗਵੰਤ ਮਾਨ ਸਰਕਾਰ ਨੇ ਨੰਬਰ ਤਾਂ ਬਹੁਤ ਬਣਾਏ ਭ੍ਰਿਸ਼ਟਾਚਾਰ ਦੇ ਖਿਲਾਫ, ਪਰ ਜਿਹੜੇ ਮੈਂ ਪੁਆਇੰਟ ਦੱਸ ਰਿਹਾ, ਨੀਲਿਮਾ, ਦਵਿੰਦਰਪਾਲ, ਭਾਈ ਸੁਖਦੀਪ ਸਿੰਘ ਸਿੱਧੂ, ਇਹਨਾਂ ਨੂੰ ਤੁਸੀਂ ਅਹੁਦੇ ਦੇ ਰਹੇ ਆ, ਤੇ ਜਸਵਿੰਦਰ ਰੰਧਾਵਾ ਸੀ ਇੱਕ GM, ਫਰਾਰ ਰਿਹਾ, ਅਰੈਸਟ ਨਹੀਂ ਕੀਤਾ। ਰਿਟਾਇਰਮੈਂਟ ਦੀ ਡੇਟ ਆ ਗਈ, FIR ਚ ਨਾਮ ਹੈ ਕਿਸੇ 'ਚ, ਦੋ ਪਰਚੇ ਦਰਜ ਹੋਏ। ਰਿਟਾਇਰਮੈਂਟ ਤੋਂ ਹਫਤਾ ਪਹਿਲਾਂ ਡਿਊਟੀ ਜੁਆਇਨ ਕਰਾਈ ਗਈ, ਰਿਟਾਇਰਮੈਂਟ ਦੇ ਸਾਰੇ ਬੈਨੀਫਿਟ ਦਿੱਤੇ ਗਏ, ਜਦ ਤੱਕ ਉਹ ਗ੍ਰਿਫਤਾਰ ਹੀ ਨਹੀਂ ਹੋਏ। ਹੁਣ ਰਿਟਾਇਰਮੈਂਟ ਇੰਜੋਏ ਕਰ ਰਿਹਾ, ਕਾਗਜ਼ ਕਾਲੇ ਕਰਦੇ ਰਹੋ, ਕੋਰਟ 'ਚ ਘੁੰਮਦੇ ਰਹੋ। ਅਸੀਂ Punjab ਸਰਕਾਰ ਦੇ ਦੁਸ਼ਮਣ ਨਹੀਂ ਆ, ਨਾ ਅਸੀਂ Punjab ਦੇ ਦੁਸ਼ਮਣ ਆ, ਅਸੀਂ Punjab ਦੇ ਹੱਕ 'ਚ ਖੜੇ ਆ। ਸੱਤਾ ਵਿੱਚ ਜਿਹੜੀ ਮਰਜ਼ੀ ਸਰਕਾਰ ਹੋਵੇ, ਉਮੀਦ ਕਰਦੇ ਆ Punjab ਦੇ ਹੱਕ 'ਚ ਖੜੋਗੇ। ਸਾਡੇ ਨਾਲ ਫਾਇਦਾ ਹੀ ਹੋਇਆ Punjab ਸਰਕਾਰ ਨੂੰ ਤੇ Punjab ਨੂੰ। ਕੀ ਫਾਇਦਾ ਹੋਇਆ? ਅਸੀਂ ਰੌਲਾ ਪਾਇਆ, ਜਾਲੀ ਪਲਾਟ, ਬੇਨਾਮੀ ਪਲਾਟ ਸਾਬਤ ਹੋਇਆ, ਤਾਂ ਹੀ ਮੋਹਾਲੀ ਫੇਜ਼ 8B ਦਾ ਪਲਾਟ ਨੰਬਰ 461F, 462, 462 E 333, ਇੱਕ ਅੰਮ੍ਰਿਤਸਰ ਦਾ ਪਲਾਟ ਹੈ 394 ਨੰਬਰ, ਇਹ ਕੈਂਸਲ ਹੋਏ। ਕੈਂਸਲ ਹੋਣ ਦਾ ਮਤਲਬ ਕੀ ਹੈ? Punjab ਸਰਕਾਰ ਮਾਲਕ ਬਣ ਗਈ। Punjab ਸਰਕਾਰ ਦਾ ਮਾਲਕ ਬਣਨ ਦਾ ਕੰਮ ਮਾਲਕ ਮਤਲਬ ਕੀ ਹੈ? ਜਿਸ ਤਰ੍ਹਾਂ ਭਗਵੰਤ ਮਾਨ ਜੀ ਕਹਿੰਦੇ ਸੀ ਅਮਰੂਦ ਬਾਗ ਸਕੈਮ 'ਚ ਗੰਗਾ ਗਈਆਂ ਹੱਡੀਆਂ ਅਸੀਂ ਵਾਪਸ ਲਏ, ਇਹ ਲੁੱਟੇ ਹੋਏ ਪਲਾਟ Punjab ਦੇ ਖਜ਼ਾਨੇ 'ਚ ਵਾਪਸ ਆਏ, ਪਤਾ ਨਹੀਂ 100 ਕਰੋੜ ਦੇ ਕਿ 500 ਕਰੋੜ ਦੇ। ਅਸੀਂ ਰੌਲਾ ਪਾਇਆ, ਇਹ ਸਕੈਮ ਨੰਗਾ ਕੀਤਾ, ਚਾਰ ਪਲਾਟ ਕੈਂਸਲ ਕੀਤੇ Punjab ਸਰਕਾਰ ਨੇ, Punjab ਦਾ ਖਜ਼ਾਨਾ ਭਰਿਆ। ਇਹ ਸਾਡੇ ਲਾਏ ਹੋਏ ਦੋਸ਼ਾਂ ਦੀ ਸਹੀ ਨਿਰਪੱਖ ਜਾਂਚ ਹੋਵੇ, ਹਜ਼ਾਰਾਂ ਕਰੋੜ Punjab ਦੇ ਖਜ਼ਾਨੇ 'ਚ ਆਣਗੇ। ਨਹੀਂ ਤਾਂ ਕੀ ਹੋਣਾ ਜੇ Punjab ਸਰਕਾਰ ਏਦਾਂ ਢਿੱਲੀ ਰਹੀ? ਮੋਹਾਲੀ ਫੇਜ਼ 8 ਦਾ F467 number plot ਹੈ, ਕਹਿੰਦੇ ਜੀ ਫਾਈਲ ਖੋ ਗਈ, ਸਾਨੂੰ ਨਹੀਂ ਪਤਾ ਕੌਣ ਮਾਲਕ ਹੈ, ਕਾਰਵਾਈ ਕੋਈ ਹੋਈ ਨਹੀਂ। ਕਹਿੰਦੇ ਕੋਈ ਗੱਲ ਨਹੀਂ, ਕਾਰਵਾਈ ਤਾਂ ਹੋਣੀ ਨਹੀਂ, ਅਸੀਂ ਚੋਰ ਬੈਠੇ ਆ PSIC 'ਚ, ਅਸੀਂ ਦੁਬਾਰੇ ਫਾਈਲ ਬਣਾ ਲੈਂਦੇ ਆ ਵੀ। ਉਹ ਫਾਈਲ ਫਿਰ ਬਣਾ ਕੇ, ਸਾਨੂੰ ਨਹੀਂ ਪਤਾ ਕੌਣ ਜਾਲੀ ਮਾਲਕ ਹੈ, ਕੌਣ ਅਸਲੀ ਮਾਲਕ ਹੈ। ਜਿਹੜੇ ਰਿਕਾਰਡ ਕਦੇ ਖੋ ਗਿਆ ਸੀ, ਫਾਈਲ ਕਦੇ ਖੋ ਗਈ ਸੀ, ਮਾਲਕ ਲੱਭ ਨਹੀਂ ਰਹੇ ਸੀ, ਉਹਦਾ ਖਾਨਾ ਪੂਰਤੀ ਕਰਕੇ ਉਹ ਫਾਈਲ ਕੰਪਲੀਟ ਕਰ ਲਈ ਗਈ ਹੈ। F467 number file ਜਿਹੜੀ ਪਹਿਲਾਂ ਕਹਿੰਦੇ ਗੁੰਮ ਹੋ ਗਈ ਸੀ, ਇਹ ਆਪਣੇ ਚਹੇਤਿਆਂ ਨੂੰ ਦੇ ਦਿੱਤੀ ਹੈ ਜਾਂ ਚਹੇਤਿਆਂ ਨੂੰ ਬਚਾਉਣ ਵਾਸਤੇ ਕੀਤੀ ਗਈ ਹੈ, ਇਹਦੀ ਇਨਕੁਆਇਰੀ ਹੋਵੇ। ਇਸ ਮਾਮਲੇ 'ਚ ਇੱਕ ਵਾਰੀ ਈਡੀ ਨੇ ਵੀ ਦਖਲ ਹੋਣ ਦੀ ਬਿਆਨਬਾਜ਼ੀ ਆਈ ਸੀ ਕਿ ਈਡੀ ਵੀ ਇਹਦੀ ਜਾਂਚ ਸ਼ੁਰੂ ਕਰ ਰਹੀ ਹੈ, ਕੀਤੀ ਵੀ ਸੀ। ਉਦੋਂ Punjab ਸਰਕਾਰ ਦੇ ਬਿਆਨ ਆਏ ਸੀ, ਉਦਯੋਗਿਕ ਪਲਾਟ ਘੁਟਾਲੇ ਦੀ 10,000 ਫਾਈਲਾਂ, ਉਹਦੀ ਇਨਕੁਆਇਰੀ ਸਿੱਟ ਬਣਾ ਕੇ ਕੀਤੀ ਜਾਏਗੀ। ਉਹ ਸਿੱਟ ਬਣੀ ਨਹੀਂ ਹੈ ਮੇਰੇ ਖਿਆਲ, ਇਨਕੁਆਇਰੀ ਹੋਈ ਨਹੀਂ। ਤੁਸੀਂ ਮੀਡੀਆ ਵਾਲੇ ਦੱਸ ਸਕਦੇ ਹੋਈ ਕਿ ਨਹੀਂ ਹੋਈ। ਜੇ ਨਹੀਂ ਹੋਈ ਤਾਂ ਇਹ ਘਪਲੇ ਤੇ ਪਰਦਾ ਪਾਇਆ ਜਾ ਰਿਹਾ। ਅੰਤ ਅਸੀਂ ਮੰਗ ਕਰਦੇ ਹਾਂ ਵਿਜੀਲੈਂਸ ਬਿਊਰੋ ਤੋਂ ਕੋਲੋਂ, ਹੋਰ ਜਾਣਾ ਕਿੱਥੇ ਹੈ? ਵਿਜੀਲੈਂਸ ਬਿਊਰੋ ਨੂੰ ਬੇਨਤੀ ਕਰਨੀ ਪੈਣੀ ਹੈ, ਭਗਵੰਤ ਮਾਨ ਸਾਹਿਬ ਤੋਂ ਬੇਨਤੀ ਕਰਦੇ ਹਾਂ, ਹੋਰ ਜਾਣਾ ਅਸੀਂ ਕਿੱਥੇ ਹੈ? ਤੁਹਾਡੇ ਕੋਲ ਹੀ ਬੇਨਤੀ ਕਰਨੀ ਹੈ, ਅਸੀਂ Punjab 'ਚ ਰਹਿੰਦੇ ਹਾਂ। ਇਹ ਸਾਰੇ ਘਪਲਿਆਂ ਦੀ ਸਹੀ ਤੇ ਨਿਰਪੱਖ ਜਾਂਚ ਕਰੋ।
ਅਸੀਂ ਇਹ ਮੰਗ ਕਰਦੇ ਹਾਂ, ਇਹ ਦੋਸ਼ੀ ਜਿਹੜੇ ਤੁਹਾਡੇ PSI ਦੋ ਨਾਮ ਮੈਂ ਬੋਲਿਆ, ਇਹਨੂੰ ਸਾਈਡ ਤੇ ਕਿਉਂ ਨਹੀਂ ਕਰਦੇ ਤੁਸੀਂ? ਕੀ ਲੱਗਦਾ ਸਾਡੇ Punjab ਦੇ ਇਹ? ਕੀ ਲੱਗਦਾ ਸਾਡੇ Punjab ਦੇ ਖਜ਼ਾਨੇ ਦੇ? ਜੇ ਇਹ ਦੋਸ਼ੀ ਰਹਿਣਗੇ ਤਾਂ ਇੰਡਸਟਰੀਅਲ ਪਾਲਿਸੀ ਆ ਜਿਹੜੀ ਮੈਂ ਦੱਸ ਰਿਹਾ ਤੁਸੀਂ ਨਵੰਬਰ 'ਚ ਬਣਾ ਰਹੇ ਆ, ਇਹਨਾਂ ਨੂੰ ਦੇਤਾ ਵੀ ਬਣਾ ਆਪਣੇ ਮੁਤਾਬਕ। ਇਹ ਤਾਂ ਹੁਣ ਪਾਲਿਸੀ 'ਚ ਫੇਰ ਬਦਲ ਕਰਨਗੇ, ਮੈਂ ਚੋਰੀ ਕੀਤੀ ਸੀ ESPL plot ਤੇ ਮੈਨੂੰ ਮਿਲੇ ਸੀ ਇੰਨੇ ਕਰੋੜ ਤੇ ਮੈਨੂੰ ਮਿਲੇ ਸੀ ਫਿਲਿਪਸ ਇੰਨੇ ਕਰੋੜ, ਚੱਲ ਹੁਣ ਉਹਨਾਂ ਨੂੰ ਬਚਾਉਣ ਵਾਸਤੇ ਪਾਲਿਸੀਆਂ ਬਣਾਈਏ। ਮੁੱਖ ਮੰਤਰੀ ਸਾਹਿਬ ਨੂੰ ਕਹਿੰਦੇ ਇਹਨੂੰ ਸਾਈਡ ਤੇ ਕਰੋ, ਇਹ Punjab ਸਰਕਾਰ ਦੇ ਖਜ਼ਾਨੇ ਨੂੰ ਚੂਨਾ ਲੱਗ ਰਿਹਾ। ਦੂਜਾ ਅਸੀਂ ਬੇਨਤੀ ਕਰਦੇ ਹਾਂ ਭਗਵੰਤ ਮਾਨ ਸਾਹਿਬ ਨੂੰ, ਅਸੀਂ ਪਹਿਲੇ ਅਮਰੂਦ ਬਾਗ ਸਕੈਮ ਵੀ ਨੰਗਾ ਕੀਤਾ, ਇੰਡਸਟਰੀਅਲ ਪਲਾਟ ਸਕੈਮ ਵੀ ਨੰਗਾ ਕੀਤਾ, ਸਾਨੂੰ ਤੁਸੀਂ ਇਨਾਮ ਦਿੱਤਾ। ਅਮਰੂਦ ਬਾਗ ਸਕੈਮ ਸਾਡੀ ਟੀਮ ਤੇ ਝੂਠਾ ਪਰਚਾ ਦਰਜ ਕਰਕੇ ਵਿਜੀਲੈਂਸ ਬਿਊਰੋ ਤੋਂ ਸਿਫਾਰਸ਼ਾਂ ਕਰਾ ਕੇ ਜੇਲ੍ਹ ਭੇਜਣ ਦੀ ਕੋਸ਼ਿਸ਼ ਕੀਤੀ, ਅਸੀਂ ਬਚੇ, ਦੋ ਬੰਦੇ ਦੀ ਜ਼ਮਾਨਤਾਂ, ਸਾਡੀ ਜ਼ਮਾਨਤਾਂ ਲੈਣੀਆਂ ਪਈਆਂ। ਪਹਿਲੇ ਉਦਯੋਗਿਕ ਪਲਾਟ ਘੁਟਾਲੇ 'ਚ ਅਸੀਂ ਜਦੋਂ ਨੰਗਾ ਕੀਤਾ, ਸਾਡੇ ਤੇ ਵਿਜੀਲੈਂਸ ਬਿਊਰੋ ਤੇ ਸਿਫਾਰਸ਼ਾਂ ਕਰਾ ਕੇ ਪਰਚਾ ਦਰਜ ਕਰਾਇਆ ਗਿਆ। ਇੱਕ ਮੇਰਾ ਸਾਥੀ 7-8 ਮਹੀਨੇ ਜੇਲ੍ਹ 'ਚ ਵੀ ਰਿਹਾ, ਅਣਪਛਾਤੇ ਤੌਰ ਤੇ ਮੈਨੂੰ ਧਮਕੀਆਂ ਆਈਆਂ। ਅਸੀਂ ਤੁਹਾਡੇ ਕੋਲ ਐਦਾਂ ਦੇ ਇਨਾਮ ਦੀ ਉਮੀਦ ਨਹੀਂ ਰੱਖਦੇ ਸੀ, ਪਰ ਜੇ ਤੁਸੀਂ ਐਦਾਂ ਦੇ ਇਨਾਮ ਵੀ ਸਾਨੂੰ ਦੇਣੇ, ਸਾਨੂੰ ਕੋਈ ਫਰਕ ਨਹੀਂ ਪੈਂਦਾ। Punjab ਦਾ ਖਜ਼ਾਨਾ ਭਰੋ। ਇਹ ਬੁਲਟ ਪੁਆਇੰਟ ਸੀ, ਤੁਸੀਂ ਇਹਦੇ ਬਾਰੇ ਕੁਐਸਚਨ ਕਰ ਸਕਦੇ ਆ। ਥੋੜੀਆਂ ਗੱਲਾਂ EMPLOYEES ਸੰਘਰਸ਼ ਕਮੇਟੀ ਫਿਲਿਪਸ ਦੀ ਇਹ ਕੁਛ ਕਰਨਗੇ, ਕੁਝ ਬਾਬਾ ਜੀ ਜਿਹੜੇ ਟੈਕਨੀਕਲ ਗੱਲਾਂ ਕਲੀਅਰ ਕਰਨਗੇ, ਤੁਸੀਂ ਸਾਨੂੰ ਸਵਾਲ ਪੁੱਛ ਸਕਦੇ ਹੋ। ਚਲੋ ਜੇਪੀ ਜੀ।
ਪਿਛਲੇ 6 ਸਾਲ ਤੋਂ ਮੈਂ ਜਿਹੜੀ ਇਹ ਲੜਾਈ ਜੋ ਫਿਲਿਪਸ ਦਾ ਹੋਇਆ, ਇਹਦੇ ਪਿੱਛੇ ਜੋ 1500 ਵਰਕਰ ਜਿਹੜੇ ਕੱਢੇ ਗਏ ਆ, ਉਹਨਾਂ ਦੀ ਇੱਕ ਇੱਕ ਚੀਜ਼ ਮੇਰੇ ਉਂਗਲਾਂ ਤੇ ਯਾਦ ਹੈ ਜੀ, ਕਿਸ ਤਰ੍ਹਾਂ ਕੁਝ ਲਾਲਚ ਲਈ ਕੁਝ ਉੱਚ ਅਧਿਕਾਰੀਆਂ ਨੇ, ਗੌਰਮੈਂਟ ਜੋ ਮੰਤਰੀ ਇਨਵੋਲਵ ਹੋਏ, ਉਹਨਾਂ ਮਿਲ ਕੇ ਇਹ ਪਲਾਟ ਨੂੰ ਕਿਸ ਤਰ੍ਹਾਂ ਆਪਣੇ ਮਤਲਬ ਕਿ ਪਲਾਟ ਦੇ ਲਾਲਚ ਲਈ 1500 ਵਰਕਰਾਂ ਨਾਲ ਕੀ ਕੀ ਧੱਕਾ ਕੀਤਾ, ਉਹ ਸੋਚ ਕੇ ਜੀ ਆਪਾਂ ਯਕੀਨ ਨਹੀਂ ਕਰ ਸਕਦੇ ਕਿ ਅਸੀਂ ਇੱਕ ਇਹ ਆਜ਼ਾਦ ਦੇਸ਼ ਵਿੱਚ ਰਹਿ ਰਹੇ ਨੇ, ਜੋ ਸਾਡੇ ਨਾਲ ਜੋ ਧੱਕਾ ਹੋਇਆ, ਕਿਉਂਕਿ ਜ਼ਮੀਨਾਂ ਦੇ ਰੇਟ ਹੋ ਗਏ ਮਹਿੰਗੇ। 1500 ਵਰਕਰ ਉਰੇ ਪੱਕਾ ਫਿਲਿਪਸ EMPLOYEES ਕੰਮ ਕਰ ਰਿਹਾ ਸੀਗਾ ਔਰ ਕੰਪਨੀ ਕੋਈ ਘਾਟੇ 'ਚ ਨਹੀਂ ਸੀ, ਚੰਗਾ ਪ੍ਰੋਫਿਟ ਹੋ ਰਿਹਾ ਸੀ। ਇਹਨਾਂ ਨੂੰ ਹੋਇਆ ਕਿ ਹੁਣ ਕੀਮਤਾਂ ਪਲਾਟ ਦੀਆਂ ਵੱਧ ਗਈਆਂ ਤੇ ਪਲਾਟ ਵੇਚਣਾ ਸੀ। ਉਹ ਤੋਂ ਸਭ ਤੋਂ ਵੱਡੀ ਪ੍ਰੋਬਲਮ ਸੀ ਜਿਹੜੇ ਉਰੇ 1500 ਵਰਕਰ ਕੰਮ ਕਰ ਰਿਹਾ, ਜਿਹਦੇ ਵਿੱਚੋਂ 700 ਤੋਂ ਤਕਰੀਬਨ ਪੱਕੇ ਵਰਕਰ ਸੀਗੇ, ਜਿਨ੍ਹਾਂ ਦੀ 35-35 ਸਾਲ ਦੀ ਨੌਕਰੀ ਹੋ ਚੁੱਕੀ ਸੀਗੀ। ਜੋ ਕੰਪਨੀ ਨੇ ਜਦੋਂ ਇਹ ਵਰਕਰ ਕੱਢਣੇ ਸੀਗੇ ਤਾਂ ਉਹਨਾਂ ਨੇ ਫਿਰ ਜੀ ਇੱਕ ਚਾਲ ਚੱਲੀ ਗਈ ਕਿ ਵਰਕਰਾਂ ਨਾਲ ਗੱਲ ਕੀਤੀ ਕਿ ਅਸੀਂ ਫੈਕਟਰੀ ਬੰਦ ਕਰਨੀ ਹੈ, ਕਿ ਤੁਸੀਂ ਪੈਸੇ ਲੈ ਲਓ। ਕਿਸੇ ਵਰਕਰ ਨੇ ਮਨਾ ਕਰ ਦਿਆ ਜੀ ਅਸੀਂ ਨਹੀਂ, ਅਸੀਂ 50-50 ਸਾਲ ਦੇ ਹੋ ਗਏ, ਅਸੀਂ ਹੁਣ ਕਿੱਥੇ ਜਾਈਏ। ਉਸ ਤੋਂ ਬਾਅਦ ਮੈਨੇਜਮੈਂਟ ਨੇ ਕੀ ਕੀਤਾ, ਲੋਕਲ ਡਿਪਾਰਟਮੈਂਟ, ਜਿਵੇਂ ਉਸ ਟਾਈਮ ਲੇਬਰ ਡਿਪਾਰਟਮੈਂਟ ਸੀ, ਉਦਯੋਗਿਕ ਵਿਭਾਗ ਸੀ, ਪੁਲਿਸ ਵਿਭਾਗ ਨਾਲ ਮਿਲ ਕੇ ਇੱਕ ਸਾਜ਼ਿਸ਼ ਚੱਲੀ, ਇੱਕ ਲੈਟਰ ਛਪਾ ਲਿੱਤਾ ਕਿ ਅਸੀਂ ਆਪਣੀ ਮਰਜ਼ੀ ਨਾਲ ਨੌਕਰੀ ਛੱਡ ਰਹੇ, ਤੁਸੀਂ ਇੱਥੇ ਸਾਈਨ ਕਰੋ। ਤੇ ਸਾਡੇ ਕੁਝ ਬੰਦਿਆਂ ਨੇ, ਜਿਹੜੇ ਬਜ਼ੁਰਗ ਸੀਗੇ, 20-25 ਬੰਦਿਆਂ ਨੇ ਤਾਂ ਸਾਈਨ ਕਰ ਦਿੱਤੇ, ਬਾਕੀ ਕਿਸੇ ਨੇ ਸਾਈਨ ਨਹੀਂ ਮਾਰੇ।
ਉਹ ਨਾ ਸਾਈਨ ਮਾਰਨ ਕਰਕੇ ਜੀ ਉਸ ਤੋਂ ਬਾਅਦ ਜੋ ਹੋਇਆ ਉਹ ਇੱਕ ਸ਼ਰਮਨਾਕ ਘਟਨਾ ਹੋਈ ਹੈ ਪੂਰੇ Punjab ਕੇ ਪੂਰੀ ਦੁਨੀਆ 'ਚ ਐਸੀ khabar ਨਹੀਂ ਹੋਏਗੀ ਕਿ 750 ਪੱਕਾ ਵਰਕਰ ਇੱਕੋ ਕਾਗਜ਼ ਤੇ ਸਾਈਨ ਮਾਰ ਰਿਹਾ ਕਿ ਮੈਂ ਆਪਣੀ ਮਜਬੂਰੀ, ਘਰੇਲੂ ਹਾਲਾਤਾਂ ਕਰਕੇ ਇਹ ਨੌਕਰੀ ਛੱਡ ਰਿਹਾ ਜੀ। ਔਰ ਮੈਨੇਜਮੈਂਟ ਨੇ ਇੰਨੀ ਤਗੜੀ ਗੁੰਡਾਗਰਦੀ ਕੀਤੀ ਆ ਜੀ, ਕਿਉਂਕਿ ਉਹ ਤਾਂ ਪੂਰਾ ਸਿਸਟਮ ਹੀ ਇਹਨਾਂ ਨੇ ਪੈਰਾਲਾਈਜ਼ ਕਰ ਲਿੱਤਾ ਸੀ ਜੀ। ਇਹ ਮੁੰਡਾ ਜਨਰਲ ਸੈਕਟਰੀ ਸੀ ਕੁਲਜੀਤ ਸਿੰਘ, ਉਦੋਂ ਦੀ ਮੋਨਾਪੁਰੀ ALC ਕੋਲ ਗਈ, 2016 ਦੀ ਗੱਲ ਹੈ ਜੀ, ਕਿ ਫਿਲਿਪਸ ਵਿੱਚ ਜੀ ਲੇਬਰ ਡਿਪਾਰਟਮੈਂਟ 'ਚ ਇਦਾਂ ਹੋ ਰਿਹਾ ਕਿ ਉੱਥੇ ਪਰੇਸ਼ਾਨ ਕੀਤਾ ਜਾ ਰਿਹਾ ਵਰਕਰਾਂ ਨੂੰ, ਉਹਨਾਂ ਨੂੰ ਡਿਪਾਰਟਮੈਂਟ ਬਦਲੇ ਜਾ ਰਿਹਾ, ਰਾਤ ਨੂੰ ਡਿਊਟੀਆਂ ਲਾਈ ਜਾ ਰਹੀਆਂ, ਝੂਠਾ ਮਤਲਬ ਕਿ ਹਰ ਤਰ੍ਹਾਂ ਦਾ ਪਰੇਸ਼ਾਨ ਕੀਤਾ ਜਾ ਰਿਹਾ, ਉਹਨਾਂ ਨੂੰ ਬਾਥਰੂਮ ਤੱਕ ਨਹੀਂ ਜਾਣ ਦਿੱਤਾ ਜਾ ਰਿਹਾ। ਜਦੋਂ ਇਹ ਜਾ ਕੇ ALC ਨੂੰ ਮਿਲਿਆ, ਉਲਟਾ ਇਹਨੂੰ ਦਬਕੇ ਮਾਰੇ ਗਏ, ਕਹਿੰਦੇ ਤੇਰੇ ਤੇ ਚੋਰੀ ਦਾ ਇਲਜ਼ਾਮ ਪਾ ਦੇਣਾ, ਤੂੰ ਵੀ ਇੱਥੇ ਸਾਈਨ ਕਰ। ਔਰ ਉਸ ਟਾਈਮ ਦਾ ਡਾਇਰੀ ਨੰਬਰ ਕੰਪਲੇਂਟਾਂ ਸਾਡੇ ਕੋਲ ਪਈਆਂ ਜੀ, ਔਰ ਇਸ ਮੁੰਡੇ ਨੇ ਸਾਈਨ ਕਰਨ ਤੋਂ ਨਾ ਕਰ ਦਿੱਤਾ ਜੀ। ਇਹ ਤੁਸੀਂ ਯਕੀਨ ਨਹੀਂ ਮੰਨੋਗੇ ਜੀ, ਇਸ ਨੂੰ ਅੱਗ ਦੇ ਅੱਗੇ ਖੜਾ ਕੀਤਾ ਗਿਆ ਜੀ, ਬਲੋਅਰ ਅੱਗੇ, ਤੂੰ ਤੋਂ ਹੀਟਰ ਹਟਾ ਲਿੱਤੇ ਗਏ, ਤੂੰ ਸਾਈਨ ਮਾਰ। ਇਹਨੇ ਇੱਕ ਵਾਰ ਮੇਰੇ ਪਰਸਨਲ ਗੱਲ ਕੀਤੀ, ਕਹਿੰਦਾ ਜੇਪੀ ਭਾਜੀ ਮੈਂ ਨਾ ਇੱਕ ਵਾਰ ਤਾਂ ਸੋਚਿਆ ਕਿ ਟਰੱਕ ਦੇ ਨੀਚੇ ਆ ਜਾਵਾਂ, ਕਿ ਮੈਂ ਸਾਈਨ ਨਹੀਂ ਮਾਰ ਰਿਹਾ, ਮੈਂ ਨੌਕਰੀ ਕਿਉਂ ਛੱਡਾਂ, ਮੈਂ ਆਪਣੇ ਬੱਚੇ ਪਾਲਣੇ ਕਿ ਨਹੀਂ ਪਾਲਣੇ। ਇਹ ਕਹਿੰਦਾ ਮੈਂ ਸੜਕ ਤੇ ਰੁਕ ਕੇ ਰੋਇਆ ਉੱਚੀ ਉੱਚੀ, ਫਿਰ ਦਾਊ ਸਾਹਿਬ ਗੁਰਦੁਆਰੇ ਜਾ ਕੇ ਮੱਥਾ ਟੇਕਿਆ ਕਿ ਰੱਬ ਮੈਂ ਨਹੀਂ ਸਾਈਨ ਕਰਨੇ ਇੱਥੇ। ਇਹ ਜੇ ਟੌਰਚਰ ਹੋਇਆ ਜੀ, ਇੱਕ ਮੁੰਡਾ ਮਨਜੀਤ ਆ, ਇਹ ਵਿਚਾਰਾ ਆਟੋ ਚਲਾਉਂਦਾ, ਇਹਨੂੰ ਕਮਰੇ 'ਚ ਵਾੜ ਕੇ ਖਾਲੀ ਪੇਪਰ ਤੇ ਸਾਈਨ ਕਰਾਏ ਗਏ ਕਿ ਤੂੰ ਇਹ ਕੰਪਨੀ ਦੀ ਨੌਕਰੀ ਛੱਡ। ਤੇ ਇਹਨੇ ਜਾ ਕੇ SSP Mohali ਨੂੰ ਵੀ ਕੰਪਲੇਂਟ ਦਿੱਤੀ, ਉਹ ਵੀ ਸਾਰਾ ਘਪਲਾ ਹੋ ਗਿਆ ਜੀ। ਮਤਲਬ ਕਿ ਇੰਨੇ ਤਕੜੇ ਜੀ ਉਰੇ ਇਸ ਪਲਾਟ ਪਿੱਛੇ ਜੋ ਚੱਲਿਆ ਨਾ, ਜੋ 1500 ਵਰਕਰ ਨਾਲ ਹੋਈ ਆ, ਉਹ ਮੈਨੂੰ ਨਹੀਂ ਲੱਗਦਾ ਕਿ ਕਦੇ ਇਸ ਤਰ੍ਹਾਂ ਕੁਛ ਲਾਲਚ ਲਈ ਕਿ ਕਿਸ ਤਰ੍ਹਾਂ ਇਹ ਫੈਕਟਰੀ ਬੰਦ ਹੋਈ ਆ, ਕਿਉਂਕਿ ਮੇਨ ਆ ਇਹ ਤਾਂ ਘਪਲਾ ਹੋ ਗਿਆ, ਪਰ ਜੋ ਉਹਦੇ ਪਿੱਛੇ ਜਿਹੜੇ ਵਰਕਰਾਂ ਨਾਲ ਜਿਹੜੇ ਪਿਛਲੇ 3-4 ਸਾਲ ਤੋਂ ਟੌਰਚਰ ਹੋਇਆ, ਮੈਨੇਜਮੈਂਟ ਦਾ FIR 'ਚ ਹਾਲੇ ਤੱਕ ਨਾਮ ਨਹੀਂ ਹੈ, ਜਿਹਨੇ ਸਾਰਾ ਇਹ ਜੋ ਵੀ ਸ਼ੜਯੰਤਰ ਰਚਿਆ। ਲੋਕਲ ਪੁਲਿਸ ਇਹਨਾਂ ਦੇ ਨਾਲ ਸੀਗੀ, ਮਿੰਟ 'ਚ ਜਿਪਸੀ ਆ ਜਾਂਦੀ ਸੀ, ਕਿਸੇ ਦੇ ਜਿਹੜਾ ਨਹੀਂ ਸੀ ਸਾਈਨ ਕਰਦਾ ਪੇਚਕਸ ਚੋਰੀ ਪਾ ਕੇ ਚੱਲ ਵੀ ਤੂੰ ਪੇਚਕਸ ਚੋਰੀ, ਤਿੰਨ ਤਿੰਨ ਦਿਨ ਉੱਤੇ ਬਿਠਾਈ ਰੱਖਦੇ ਥਾਣੇ 'ਚ, ਸਾਈਨ ਕਰਾਉਂਦੇ ਰਹੇ ਜੀ। ਇਹ 500 ਤੋਂ ਉੱਪਰ ਦਰਖਤ ਮੋਹਾਲੀ ਵਰਗੇ ਸ਼ਹਿਰ 'ਚ ਦਰਖਤ ਕੱਟ ਦਿੱਤੇ ਗਏ। ਉਹਨਾਂ ਦੀ ਮੈਂ ਇੰਨੀਆਂ ਕੰਪਲੇਂਟਾਂ ਕਰਕੇ ਥੱਕ ਚੁੱਕਿਆ, ਕੋਈ ਕਾਰਵਾਈ ਨਹੀਂ ਹੋ ਰਹੀ, ਕੋਈ ਕੁਛ ਨਹੀਂ ਹੋ ਰਹੀ। ਜਿਹੜੇ ਅਸੀਂ ਵਕੀਲ ਕਰਦੇ ਸੀਗੇ ਉਹ ਵੀ ਖਰੀਦੇ ਗਏ ਆ ਜੀ। ਹਾਈ ਕੋਰਟ ਦੇ ਆਰਡਰ ਹੋ ਗਏ ਕਿ ਕੰਪਨੀ ਨੂੰ ਸਟੇ ਕੋ ਸਟੇਟਸ ਲੱਗ ਗਿਆ, ਉਹਦੇ ਸਮਾਨ ਨਹੀਂ ਕੱਢਿਆ ਜਾਏਗਾ। ਉਹਦੀ ਕੰਪਲੇਂਟ SSP Mohali SHO ਨੂੰ ਅਸੀਂ ਦਿੱਤੀ ਜੀ, ਤੇ ਸਟੇ ਲੱਗ ਗਈ ਆ। ਉਸ ਦੇ ਬਾਵਜੂਦ ਵੀ ਚਾਰ ਟਰਾਲੇ ਮੋਹਾਲੀ ਪੋਲੈਂਡ ਰੋਡ ਕੰਪਨੀ ਚੋਂ ਕੱਢੇ ਗਏ ਨੇ, ਭਰਵੇਂ ਚਾਰ ਟਰਾਲੇ ਮਸ਼ੀਨਰੀ ਦੇ, ਜਦ ਕਿ ਮਸ਼ੀਨਰੀ ਬੰਦ ਕਰਨ ਦੀ, ਵੇਚਣ ਦੀ ਕੋਈ ਪਰਮਿਸ਼ਨ ਨਹੀਂ ਸੀ। ਅਸੀਂ ਉਹਦੀ ਐਪਲੀਕੇਸ਼ਨ ਵੀ ਉਦਯੋਗਿਕ ਵਿਭਾਗ ਨੂੰ ਦਿੱਤੀ ਸੀ ਕਿ ਰਾਤੀ 1:30 ਵਜੇ ਟਰਾਲੇ ਕੱਢੇ ਗਏ ਜੀ, ਜਿਹਦੀ ਕੰਪਲੇਂਟਾਂ ਸਾਡੇ ਕੋਲ ਡਾਇਰੀ ਨੰਬਰ ਤੱਕ ਪਈ ਆ ਜੀ। ਉਹਨੇ ਇੰਨੇ ਕਰਨ ਦੇ ਬਾਵਜੂਦ ਬੰਦਾ ਕਿੱਥੇ ਜਾਵੇ ਜੀ? ਜਿੰਨਾ ਅਸੀਂ ਲੜੇ ਲੜੇ ਆ, ਕਿਉਂਕਿ ਸਾਡੇ ਕੋਲ ਇੰਨੇ ਵੱਡੇ ਵਕੀਲ ਨਹੀਂ ਹੈ, ਵਿਚਾਰਾ ਆਟੋ ਚਲਾਣਾ, 10-10 ਰੁਪਏ ਇਕੱਠੇ ਕਰਦਾ, ਇੱਦੀ ਸਾਡੀ ਹਾਲਾਤ ਹੈ ਜੀ। ਇਹਨਾਂ ਦੇ ਬੜੇ ਬੜੇ ਵਕੀਲ ਆ ਜੀ, ਏਡੇ ਏਡੇ ਬੜੇ ਵਕੀਲ ਆ ਕਿ ਅਸੀਂ ਉੱਥੇ ਨਹੀਂ ਖੜ ਸਕਦੇ। ਸਾਡਾ ਹੀ ਹੈ ਜੀ ਲਾਸਟ ਵਿੱਚ ਕਿ 4/12 ਨੂੰ ਜਿਹੜਾ ਫੈਸਲਾ ਹੋਣਾ, ਜੱਜ ਸਾਹਿਬ ਸਾਡੀ ਦੇਖੀ ਜਾਵੇ ਕਿ ਇਹ ਉਦਯੋਗਾਂ ਦੇ ਪਿੱਛੇ ਯਾਰ ਜਿਹੜੇ ਮੇਨ ਬੰਦੇ ਆ, 1500 ਪਰਿਵਾਰ, ਜਿਨ੍ਹਾਂ ਵਿੱਚ ਕਈ ਅੱਜ ਵਿਚਾਰੇ ਇਨਸਾਫ ਦੀ ਚੱਕਰ 'ਚ ਮਰ ਚੁੱਕੇ, ਦੁਨੀਆ 'ਚ ਹੈ ਹੀ ਨਹੀਂ, ਉਹਨਾਂ ਨਾਲ ਕਿੱਡਾ ਵੱਡਾ ਟੋਰਚਰ ਹੈ। 50-50 ਸਾਲ ਦੀ ਉਮਰ ਵਿੱਚ ਨੌਕਰੀ ਤੋਂ ਕੱਢ ਦਿੱਤਾ ਗਿਆ ਕਿ ਜੀ ਅਸੀਂ ਆਪਣੀ ਮਰਜ਼ੀ ਨਾਲ ਨੌਕਰੀ ਛੱਡਦੇ ਆ। ਹਰ ਇੱਕ ਜਗ੍ਹਾ ਕੰਪਨੀ ਦਿਖਾ ਦੇ ਜੀ ਆਪਣੀ ਮਰਜ਼ੀ ਨਾਲ ਗਏ ਆ। ਤੇ ਇਹ ਹੈ ਕਿ ਜੀ ਕਿਤੇ ਸੁਣਵਾਈ ਨਹੀਂ ਹੋ ਰਹੀ, 6 ਸਾਲ ਹੋ ਗਏ ਲੇਬਰ ਡਿਪਾਰਟਮੈਂਟ 'ਚ ਕੇਸ ਚੱਲ ਰਿਹਾ ਤੇ ਹਰ ਵਾਰ ਜਾਣਾ 3 ਮਹੀਨੇ ਦੀ ਤਰੀਕ ਪੈ ਜਾਂਦੀ ਹੈ ਜੀ। ਇੰਨੇ ਇੰਨੇ ਸਾਲਾਂ ਤੋਂ ਲੜ ਰਹੇ ਆ। ਤੇ ਮੇਰੀ ਇਹ ਹੈ ਕਿ ਜੀ ਇਹ ਜਦੋਂ ਇੱਕ ਫੈਕਟਰੀ ਬੰਦ ਹੁੰਦੀ, ਉਹਦੇ ਪਿੱਛੇ ਜਿਹੜੇ ਬੰਦੇ ਕੱਢੇ ਜਾਂਦੇ ਆ, ਉਹਨਾਂ ਬਾਰੇ ਕੀ ਕੀ ਹੁੰਦਾ ਕਿ ਉਹਨਾਂ ਦੀ ਪੂਰੀ ਮੇਰੀ ਉਹ ਰਿਕੁਐਸਟ ਹੈ ਕਿ ਉਹਦੀ ਇਨਕੁਆਇਰੀ ਤਾਂ ਹੋਣੀ ਚਾਹੀਦੀ ਹੈ, ਜਿਹੜੀ ਅਸੀਂ ਇੰਨੀ ਐਪਲੀਕੇਸ਼ਨਾਂ ਦਿੱਤੀਆਂ ਕਿ ਕੀ ਹੋਇਆ, ਕਿਉਂ ਕਾਰਵਾਈ ਹੋਈ ਨਹੀਂ, ਐਡਾ ਕਿਹੜਾ ਹੋ ਗਿਆ ਕਿ ਸਾਰਾ ਕੁਝ ਇਹਨਾਂ ਨੇ ਖਰੀਦ ਹੀ ਲਿੱਤਾ ਮੈਨੇਜਮੈਂਟ ਨੇ ਉਸ ਟਾਈਮ। ਸੋ ਇਹ ਹੈ ਜੀ ਮੇਰੀ ਇਸ ਬਾਰੇ ਕਾਰਵਾਈ ਹੋਣੀ ਚਾਹੀਦੀ ਕਿ ਲੇਬਰ ਨੂੰ ਇਨਸਾਫ ਮਿਲਣਾ ਚਾਹੀਦਾ, ਫਿਲਿਪਸ ਵਰਕਰਾਂ ਨਾਲ ਜੋ ਧੱਕਾ ਹੋਇਆ ਜੀ।
ਬਾਬਾ ਜੀ।
ਹਾਂਜੀ ਸਾਥੀਓ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਜਿਹੜੇ ਜੇਪੀ ਸਿੰਘ ਵੱਲੋਂ ਕੁਝ ਪੁਆਇੰਟ ਰਹਿ ਗਏ, ਉਹਨਾਂ ਨੂੰ ਅੱਗੇ ਚਲਾਉਂਗਾ ਤੇ ਬਾਕੀ ਜੋ ਤੁਸੀਂ ਕੁਐਸਚਨ ਕਰੋਗੇ, ਉਹਨਾਂ ਦੇ ਜਵਾਬ ਵੀ ਦਿਆਂਗਾ। ਇੱਕ ਤੇ FIR number 1 5/1/23 ਦੀ ਜਿਹੜੀ ਆ ਫਿਲਿਪਸ ਕੰਪਨੀ ਦੇ ਕੌਜ਼ ਤੇ ਰਜਿਸਟਰ ਕੀਤੀ ਗਈ। ਇਹਨਾਂ ਦੇ ਵਿੱਚੋਂ ਜਿਹੜੀ ਸੀਐਮ ਕੈਪਟਨ ਅਮਰਿੰਦਰ ਸਿੰਘ ਦੀ ਲੈਟਰ ਲੈ ਕੇ, ਇਹਨਾਂ ਨੇ ਝੂਠੀ ਲੈਟਰ ਬਣਾ ਕੇ ਉਹ ਕਿਸੇ ਕੋਰਟ ਵਿੱਚ ਨਾ ਤਾਂ ਆਰਟੀਆਈ ਕਮਿਸ਼ਨ ਦੇ ਪਾਸ ਪੇਸ਼ ਕਰ ਸਕੇ, ਨਾ ਉਹ ਹਾਈ ਕੋਰਟ ਵਿੱਚ ਕਰ ਸਕੇ ਤੇ ਨਾ ਹੀ ਉਹਦੀ FIR ਕਰਵਾ ਸਕੇ, ਕਿਉਂਕਿ ਅਸੀਂ ਉਹਦੇ ਵਿਰੋਧ ਵਿੱਚ ਸਕੇ FIR ਨਾ ਕੀਤੀ ਜਾਵੇ। ਅਖੀਰ ਐਮਡੀ ਨੂੰ ਹਾਈ ਕੋਰਟ ਵਿੱਚ ਬਿਆਨ ਦੇਣਾ ਪਿਆ ਬਾਈ ਵੇ ਆਫ ਐਫੀਡੇਵਿਟ ਕਿ ਇਹੋ ਜਿਹੀ ਕੋਈ ਚਿੱਠੀ ਨਹੀਂ ਹੈ। ਤੇ ਨਾ ਹੀ ਅੱਜ ਤੱਕ ਜਿੰਨੀਆਂ ਵੀ ਇਹਨਾਂ ਨੇ ਫਾਈਲਾਂ ਗੁੰਮ ਕੀਤੀਆਂ, ਕਹਿ ਰਹੇ ਗੁੰਮ ਕੀਤੀਆਂ, ਉਹਨਾਂ ਦੀ FIR ਦਾ ਕਿਸੇ ਨੇ ਕਰਵਾਉਣ ਵਾਸਤੇ ਕਦੇ ਕੋਈ ਐਪਲੀਕੇਸ਼ਨ ਨਹੀਂ ਲਿਖੀ, ਨਾ ਪੁਲਿਸ ਨੂੰ ਅਪਰੋਚ ਕੀਤਾ। ਇਹ ਸੀਐਮ ਦੀ ਚਿੱਠੀ ਦੀ FIR ਕਰਾਉਣ ਵਾਸਤੇ ਇਹ ਤਰਲੋ ਮੱਛੀ ਹੋਏ ਰਹੇ 3 ਸਾਲ।
ਜਿਹੜਾ ਮੇਨ ਕਾਜ਼ ਹੈ ਇਹਦੇ ਵਿੱਚ, ਨੀਲਮਾ ਜਿਹੜੀ ਹੈ ਉਹ ਐਜ਼ MD, ਉਸ ਵੇਲੇ ਦੀ MD ਸੀਗੀ, ਉਹਦੇ ਤੇ FIR ਤਾਂ ਹੋ ਗਈ ਹੈ, ਪਰ ਅੱਗੇ ਕੋਈ ਕਾਰਵਾਈ ਨਹੀਂ ਹੋਈ। ਨਾ ਤਾਂ ਉਹਨੂੰ ਕਿਸੇ ਉਹਦੇ ਵਿੱਚ ਇਨਵੈਸਟੀਗੇਸ਼ਨ ਵਿੱਚ ਸ਼ਾਮਿਲ ਕੀਤਾ ਗਿਆ, ਨਾ ਉਹਨੂੰ ਅਰੈਸਟ ਕੀਤਾ ਗਿਆ ਤੇ ਨਾ ਹੀ ਉਹ ਜ਼ਮਾਨਤ ਵਾਸਤੇ ਗਈ। ਇੱਥੇ ਇੱਕ ਪੁਆਇੰਟ ਹੋਰ ਅਰਾਈਜ਼ ਹੁੰਦਾ ਕਿ ਇੱਕ FIR ਨਵੀਂ ਜਿਹੜੀ ਆ ਉਹ ਵਿਜੀਲੈਂਸ ਬਿਊਰੋ ਦਰਜ ਕਰੇ, ਉਹ ਕਿਹਦੇ ਖਿਲਾਫ? ਇੱਕ ਤਾਂ ਜਿਹੜੀ ਇਹਨੇ ਝੂਠੀ ਤਿੰਨ ਮੈਂਬਰੀ IAS ਦੀ ਕਮੇਟੀ ਬਣਾਈ ਸੀ ਨੀਲਮਾ, ਉਸ ਵੇਲੇ ਦੀ MD PSIC ਦੀ, ਤੇ ਦੂਜੇ ਨੰਬਰ ਤੇ ਸੀ ਅੰਕਰ ਚੌਧਰੀ, ਇਹ ਵੀ IAS ਹੈ, ਤੇ ਰਜਤ ਅਗਰਵਾਲ, ਇਹ ਵੀ IAS ਹੈ। ਇਹਨਾਂ ਤਿੰਨਾਂ ਦੀ ਕਮੇਟੀ ਸੀਗੀ, ਉਹ ਝੂਠੀ ਸਾਬਤ ਹੋ ਗਈ ਹੈ ਜੀ। ਉਹ ਝੂਠੀ ਸਾਬਤ ਹੋ ਗਈ ਇਹਨਾਂ ਦੀ ਕਮੇਟੀ, ਜਦ ਉੱਥੇ ਹਾਈ ਕੋਰਟ ਦੇ ਰਿਕਾਰਡ ਵਿੱਚ 3 ਨੰਬਰ ਜਿਹੜੀ ਵਿਜੀਲੈਂਸ ਦੀ ਰਿਪੋਰਟ ਸੀਗੀ 18 ਦੀ, ਉਹਦੇ ਵਿੱਚ ਇਹਨਾਂ ਦੇ ਬਿਆਨ ਚਲੇ ਗਏ ਤੇ ਉੱਥੇ ਕੋਈ ਜਵਾਬ ਨਹੀਂ ਦੇ ਸਕੇ। ਬਾਕੀ ਉਹਦੇ ਵਿੱਚ MD ਸਾਹਿਬ ਨੇ ਇੱਕ ਲੈਟਰ ਲਿਖਿਆ ਜਿਹਦੇ 'ਚ ਇਹਨਾਂ ਨੂੰ ਅਰੈਸਟ ਕਰਨ ਦੀ ਪਰਮਿਸ਼ਨ ਦਿੱਤੀ ਗਈ। ਉਹ ਪਰਚਾ ਜਿਹੜਾ ਵੱਖਰੇ ਤੌਰ ਤੇ ਦਰਜ ਹੋਇਆ, ਉਹ ਪਰਚਾ 2024 ਦੇ ਵਿੱਚ ਦਰਜ ਹੋਇਆ, 8 ਨੰਬਰ, 4 ਨੰਬਰ FIR 4 ਹੈ, 8/5 ਦੀ ਉਹ ਹੈ, ਕੀ ਸੀਗਾ ਉਸ ਦਿਨ?
ਸ਼ਿਵਰਾਤਰੀ।
ਸ਼ਿਵਰਾਤਰੀ ਵਾਲੇ ਦਿਨ ਰਾਤ ਨੂੰ ਪਰਚਾ ਦਰਜ ਹੋਇਆ ਤੇ ਰਾਤ ਨੂੰ ਗ੍ਰਿਫਤਾਰੀਆਂ ਹੋਈਆਂ ਦੋ ਬੰਦਿਆਂ ਦੀਆਂ, ਤੇ ਬਾਕੀ ਬੰਦਿਆਂ ਨੂੰ ਅਜੇ ਤੱਕ ਨਹੀਂ ਛੇੜਿਆ ਗਿਆ, ਕੋਈ ਨਹੀਂ ਫੜਿਆ ਗਿਆ। ਇੱਕ ਪਰਚਾ ਇਹਨਾਂ ਤਿੰਨਾਂ IAS ਤੇ, ਅੰਕੁਰ ਚੌਧਰੀ, ਰਜਤ ਅਗਰਵਾਲ ਤੇ ਨੀਲਮਾ ਤੇ ਕੋਰਟਾਂ ਨੂੰ ਗੁੰਮਰਾਹ ਕਰਨ ਦਾ ਜਿਹੜਾ ਉਹ ਪਰਚਾ ਦਰਜ ਕਰਨਾ ਬਣਦਾ।